ਮੈਂ ਬਾਈ ਜਿਹੜੀ ਤੁਸੀਂ ਕਹਿੰਦੇ Ammy Virk ਨੇ ਫਿਲਮ ਬਣਾਈ ਸੀ ਡੌਂਕੀ, ਉਹ ਮੈਂ ਆਪਣੇ ਪਿੰਡੇ ਤੇ ਹੰਢਾ ਨੌ ਕਹਿ ਦਿੰਦੇ ਆ, ਇਹ ਸਾਰੇ ਗਲ ਗਏ ਸੀ ਡੌਂਕੀ ਦੇ ਵਿੱਚ, ਇਹ ਦੁਬਾਰੇ ਆਏ।
ਹੂੰ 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 ਅੱਛਾ। ਹੂੰ
ਮੈਂ ਨਾ ਸਭ ਤੋਂ ਇਕੱਲਾ ਰਹਿ ਗਿਆ ਇੱਕ ਵਾਰੀ ਜੰਗਲ ਦੇ ਵਿੱਚ, ਉੱਥੇ ਕੁਝ ਨਹੀਂ, ਤੁਹਾਨੂੰ ਪੰਛੀ ਵੀ ਨਹੀਂ ਮਿਲਦਾ ਹੈਗਾ, ਖਾਣ ਨੂੰ ਕੋਈ ਚੀਜ਼ ਨਹੀਂ ਤੁਹਾਨੂੰ ਮਿਲਦੀ, ਤੇ ਇਕੱਲਾ ਰਹਿ ਗਿਆ ਮੈਂ ਨਾ ਤੁਰਿਆ ਜਾਂਦਾ, ਇੱਕ ਲੋਥ ਪਈ ਹੈ।
ਹੂੰ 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 ਹੂੰ
ਪਹਾੜ ਚੜ੍ਹਨੇ ਵੀ ਇੰਨੇ ਹੀ ਔਖੇ ਆ ਤੇ ਉਤਰਨੇ ਵੀ ਉਨੇ ਹੀ ਔਖੇ।
ਹੂੰ ਅੱਛਾ।
ਉਹ ਮਤਲਬ ਇਹ ਲਾ ਲਓ ਵੀ ਅਸੀਂ ਘਿਸਰ ਘਿਸਰ ਕੇ ਉਤਰੇ ਸੀ, ਜਿਹੜੇ ਕੱਪੜੇ ਸਾਡੇ ਪਾਏ ਹੋਏ ਸੀ ਉਹ ਗੰਦੇ ਮੰਦੇ, ਉਹੀ ਅੱਠ ਦਿਨ ਰੱਖੇ ਭੁੱਖਣ ਭਾਣੇ।
ਹੂੰ ਹੂੰ ਅੱਛਾ।
ਤੇ ਮੇਰੀ ਜਿਹੜੀ ਘਰ ਵਾਲੀ ਹੈ, ਮੈਂ ਤੁਹਾਨੂੰ ਦੱਸਦਾ ਕਿ ਮੈਂ ਉਹਨੂੰ ਦੋ ਸੌ ਰੁਪਇਆ ਮੰਗਿਆ, ਮੈਨੂੰ ਕਹਿੰਦੀ ਕੀ ਕਰਨਾ।
ਹੂੰ ਅੱਛਾ।
ਮੈਂ ਬਾਹਰ ਫਾਰਮ ਹੈ ਮੇਰਾ, ਮੈਂ ਉੱਥੇ ਚਲਿਆ ਗਿਆ, ਉਹ ਖੰਡਰ ਬਣਿਆ ਪਿਆ ਸੀ ਜਿੱਦਾਂ ਕਿਲੇ ਹੋਏ ਨੇ, ਮੈਂ ਉੱਥੇ ਜਾ ਕੇ ਰੋਣ ਲੱਗ ਪਿਆ।
ਹੂੰ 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 ਹੂੰ
ਲੈਟਰਿੰਗ ਜਾਂਦਾ ਸੀ ਨਾ ਉੱਥੇ, ਤਾਂ ਮੇਰੇ ਲੈਟਰਿੰਗ ਆਉਣ ਤੋਂ ਬਾਅਦ ਮੇਰੇ ਗੱਚਲ ਆਉਂਦੇ ਸੀ ਖੂਨ ਦੇ ਵਿੱਚ, ਠੀਕ ਹੈ, ਮਤਲਬ ਬਹੁਤ ਬਿਮਾਰ ਹੋ ਗਿਆ ਸੀ ਮੈਂ ਉੱਥੇ, ਹਸਪਤਾਲ 'ਚ ਵੀ ਰਿਹਾ ਤੇ ਦੁਬਾਰੇ ਜਨਮ ਲਿਆ।
ਹੂੰ ਹਾਂ। ਅੱਛਾ। ਹੂੰ ਹੂੰ ਹੂੰ
ਮੈਂ ਇੱਕ ਪ੍ਰਣ ਕਰ ਲਿਆ ਵੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਚੀਜ਼ 'ਚ ਮਿਲਾਵਟ ਹੁੰਦਾ ਸੀ।
ਹੂੰ ਹੂੰ ਕਿਆ?
ਮੇਰੇ ਨਾਲ ਨਾ ਇੱਕ ਜੇਲ੍ਹ ਦੇ ਵਿੱਚ ਸੰਗਰੂਰ ਦਾ ਬੰਦਾ ਸੀ, ਵੈਦ ਸੀ, ਉਹਦੇ ਨਾਲ ਜਦੋਂ ਜੇਲ੍ਹ ਦੇ ਵਿੱਚ ਬੰਦਾ ਵਿਹਲਾ ਹੁੰਦਾ ਉਹਦੇ ਨਾਲ ਡਿਸਕਸ ਹੋ ਜਾਂਦੀ ਸੀ, ਤੇ ਉਹਨੇ ਮੈਨੂੰ ਦੱਸਿਆ ਔਲੇ ਦਾ।
ਅੱਛਾ। ਹੂੰ ਅੱਛਾ। ਹੂੰ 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 ਹੂੰ
ਮੈਂ ਇੱਕ ਫੱਕੀ ਬਣਾਉਂਦਾ ਹੁਣ, ਜੇ ਕਿਸੇ ਨੂੰ ਕਬਜ਼ ਹੋਵੇ ਨਾ ਜਾਂ ਤੇਜ਼ਾਬ ਬਣਦਾ ਹੋਵੇ, ਗੈਸ ਬਣਦੀ ਹੋਵੇ, ਉਹ ਫੱਕੀ ਬਣਾ ਕੇ ਰੱਖ ਦਿੰਦਾ ਅਗਲੇ ਨੂੰ ਪਾਈਆ ਦੀ, ਸੌ ਰੁਪਏ ਦੀ ਪਾਈਆ ਦਿੰਦਾ, ਉਹ ਸਾਰਾ ਕੁਝ ਕਰਦਾ।
ਅੱਛਾ। ਹਾਂ। ਹੂੰ ਹੂੰ
ਮੈਂ ਔਲੇ ਚਾਲੀ ਕਿੱਲੋ ਖਾ ਜਾਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਲਾਡੀ ਜਟਾਣਾ। ਸੋ ਤੁਸੀਂ ਜੁੜੇ ਹੋ Talk With Malwa ਦੇ ਨਾਲ। ਸੋ ਅੱਜ ਪਟਿਆਲਾ ਦੇ ਇੱਕ ਛੋਟੇ ਜਿਹੇ ਪਿੰਡ ਜਰੀਕਪੁਰ ਦੇ ਵਿੱਚ ਪਹੁੰਚੇ ਆ। ਪਿੰਡ ਦੀ ਜੇ ਗੱਲ ਕਰ ਲਈਏ ਤਾਂ ਪੰਜ ਸੌ ਦੇ ਨੇੜੇ ਪਿੰਡ ਦੀ ਵੋਟ ਹੈ, ਪਰ ਜਿਵੇਂ ਜਿਵੇਂ ਲੋਕਾਂ ਨੂੰ ਮਿਲਦੇ ਆ ਤਾਂ ਕਹਿੰਦੇ ਤੋਂ ਕਹਿੰਦੇ ਲੋਕ ਹੈ ਜਿਹੜੇ ਉਹ ਇਸ ਪਿੰਡ ਦੇ ਵਿੱਚ ਵੱਸਦੇ ਨੇ। ਸੋ ਉਹਨਾਂ ਲੋਕਾਂ ਦੇ ਵਿੱਚੋਂ ਅੱਜ ਸਾਡੇ ਮੁੱਖ ਮਹਿਮਾਨ ਮੈਂ ਕਹੂੰਗਾ ਬਾਈ ਦਵਿੰਦਰ ਸਿੰਘ ਜੀ ਨੇ। ਜਦੋਂ ਬਾਈ ਦਵਿੰਦਰ ਦੀ ਗੱਲ ਕਰਦੇ ਆ ਤਾਂ ਸਾਬਕਾ ਸਰਪੰਚ ਹੈ, ਪਿੰਡ ਦੀ ਜ਼ਿੰਮੇਵਾਰੀ ਬਾਈ ਹੋਰਾਂ ਨੇ ਚੱਕੀ ਹੋਈ ਹੈ। ਕਿਹੜੀਆਂ-ਕਿਹੜੀਆਂ ਥਾਵਾਂ ਤੇ ਗਏ ਆ ਉਹ ਬਾਈ ਜੀ ਤੁਹਾਨੂੰ ਆਪ ਦੱਸਣਗੇ। ਤੇ ਜਿਹੜੀ ਬਗੀਚੀ ਦੇ ਵਿੱਚ ਖੜੇ ਆ, ਇਹ ਕੋਈ ਜੰਗਲ ਨਹੀਂ ਹੈਗਾ, ਇਹ ਕੋਈ ਨਾਨਕ ਬਗੀਚੀ ਨਹੀਂ ਹੈਗੀ, ਇਹ ਕੋਈ ਵੱਡੇ ਦਰਖਤਾਂ ਦਾ ਸਮੂਹ ਨਹੀਂ ਹੈਗਾ, ਇਹ ਬਾਈ ਦੇ ਵੱਲੋਂ ਤਿਆਰ ਕੀਤੀ ਗਈ ਹੋਈ ਆਪਣੀ ਬਗੀਚੀ ਹੈ, ਜਿਹਦੇ ਵਿੱਚ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਦਿਖਾ ਦਿੱਤਾ ਜਾਵੇ, ਚੀਕੂਆਂ ਦੇ ਦਰਖਤ ਵੀ ਨੇਗੇ, ਆਰਗੈਨਿਕ ਗੋਭੀ ਵੀ ਹੈ, ਮੂਲੀ ਵੀ ਹੈ, ਟਮਾਟਰ ਵੀ ਨੇ, ਔਰ ਹਰ ਤਰ੍ਹਾਂ ਦੀ ਉਹ ਸਬਜ਼ੀ ਇਸ ਬਗੀਚੀ ਦੇ ਵਿੱਚ ਹੈ ਤੇ ਕੋਈ ਵੀ ਇਸ ਤਰ੍ਹਾਂ ਦੀ ਮਿਲਾਵਟ ਨਹੀਂ।
ਜਿਹਦੇ
ਔਰ ਤੁਹਾਨੂੰ ਅਸੀਂ ਬਾਹਰ ਤੋਂ ਵੀ ਦਿਖਾਵਾਂਗੇ, ਬਾਈ ਹੋਰਾਂ ਦੀ ਇੱਕ ਡੈਰੀ ਵੀ ਹੈ। ਡੈਰੀ ਦੇ ਵਿੱਚ ਵੀ ਜਿੰਨੀਆਂ ਚੀਜ਼ਾਂ ਨੇ, ਉਹ ਖੋਆ ਹੋਵੇ, ਉਹ ਦੇਸੀ ਦੁੱਧ ਹੋਵੇ, ਉਹ ਬਰਫੀ ਹੋਵੇ, ਜਿੰਨੀਆਂ ਮਤਲਬ ਚੀਜ਼ਾਂ ਨੇ ਉਹ ਸਾਰੀਆਂ ਮਿਲਾਵਟ ਤੋਂ ਰਹਿਤ ਨੇ। ਉਹ ਚੀਜ਼ ਨਹੀਂ ਹੈਗੀ ਕਿ ਤੁਸੀਂ ਇੱਕ ਬਰਫੀ ਖਾਓਗੇ ਬਿਮਾਰ ਹੋ ਜਾਓਗੇ। ਇੰਨੀ ਟੇਸਟੀ ਬਰਫੀ ਹੈ ਤੇ ਬਾਅਦ ਦੇ ਵਿੱਚ ਖਾਵਾਂਗੇ ਵੀ ਆਪਾਂ ਬਾਈ ਦੇ ਨਾਲ। ਸੋ ਆਓ ਅੱਜ ਆਪਾਂ ਬਾਈ ਦਵਿੰਦਰ ਹੋਰਾਂ ਦੇ ਨਾਲ ਕਰਦੇ ਹਾਂ ਗੱਲ। ਮੌਜੂਦ ਨੇ ਬਾਈ ਦਵਿੰਦਰ ਸਿੰਘ ਸੰਧੂ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਤੁਹਾਡਾ, ਕਿਉਂਕਿ
ਹਾਂ, ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਸਾਡੇ ਨਿਮਾਣੇ ਜਿਹੇ ਬੰਦੇ ਨੂੰ ਮੈਨੂੰ ਟਾਈਮ ਦਿੱਤਾ।
ਸ਼ੁਕਰੀਆ ਜੀ। ਤਾਂ ਬਹੁਤ ਔਖਾ ਹੋ ਜਾਂਦਾ ਬਾਈ ਹਨਾ ਟਾਈਮ ਕੱਢਣਾ, ਤੇ ਬਾਕੀ ਤੁਸੀਂ ਤਾਂ ਬੜੇ ਪੰਗੇ ਲੈਤੇ ਹੋਏ ਹਨਾ ਜ਼ਿੰਦਗੀ 'ਚ।
ਹਾਂਜੀ ਹਾਂਜੀ
ਤੇ ਦਰਸ਼ਕਾਂ ਨੂੰ ਵੀ ਅਸੀਂ ਦੱਸ ਦਿੰਨੇ ਆ ਕਿ ਬਾਈ ਦਵਿੰਦਰ ਸਿੰਘ ਸੰਧੂ ਕੋਈ ਆਮ ਇਨਸਾਨ ਨਹੀਂ ਹੈਗੇ। ਜ਼ਿੰਦਗੀ ਦੇ ਵਿੱਚ ਪੈਰ ਪੈਰ ਤੇ ਅਸੀਂ ਕਹਿ ਸਕਦੇ ਹਾਂ ਧੋਖਾ ਖਾਣਾ ਤੇ ਧੋਖਾ ਖਾ ਕੇ ਸਿੱਖਣਾ, ਇਹ ਤੁਸੀਂ ਜ਼ਰੂਰ ਸੁਣਿਆ ਹੋਊਗਾ, ਪਰ ਧੋਖਾ ਖਾ ਕੇ ਬਾਰ-ਬਾਰ ਸਿੱਖਣਾ ਤੇ ਫਿਰ ਫੇਰ ਧੋਖੇ ਖਾਣੇ, ਤੇ ਉਹ ਜ਼ਿੰਦਗੀ ਦਾ ਪਹਿਲੂ ਬਾਈ ਦੀ ਜ਼ਿੰਦਗੀ ਦੇ ਵਿੱਚ ਰਿਹਾ। ਤੇ ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਾਂਗੇ। ਬਾਈ ਬੜਾ ਲੰਮਾ ਸਫ਼ਰ ਜ਼ਿੰਦਗੀ ਦਾ ਤੈਅ ਕਰਕੇ ਆਏ ਹੋ ਹਨਾ, ਤੇ ਕਿੰਨੀ ਉਮਰ ਹੋ ਗਈ ਅੱਜ?
ਹਾਂਜੀ।
ਹੋ ਗਏ ਪੰਜਾਹ ਸਾਲ?
ਮੈਂ ਸੰਤਾਲੀ ਕੁ ਸਾਲ ਮੇਰੀ ਉਮਰ ਹੋ ਗਈ, ਸਤੱਤਰ ਆਫ ਡੇਟ ਬਰਥ ਹੈ ਮੇਰੀ, ਤੇ ਸੰਤਾਲੀ ਸਾਲ ਮੇਰੀ ਉਮਰ ਹੋ ਗਈ।
ਹੂੰ ਹਾਂਜੀ। ਹੂੰ ਸੰਤਾਲੀ ਸਾਲ ਹੋ ਗਏ ਆ ਬਾਈ। ਤਾਂ ਸੰਤਾਲੀ ਸਾਲਾਂ ਦੇ ਵਿੱਚ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਕੇ ਹਟੇ ਹਨਾ, ਮਾਤਾ ਜੀ ਵੀ ਦੱਸ ਰਹੇ ਆ ਕਿ ਬੜੇ ਧੋਖੇ ਮਿਲੇ ਆ, ਤੇ ਕੋਈ ਇੱਕ ਦੋ ਹਾਈਲਾਈਟ ਜੇ ਗੱਲਾਂ ਤੁਸੀਂ ਅੱਜ ਸਾਡੇ ਨਾਲ ਦੱਸੋ ਨਾ, ਕਿਉਂਕਿ ਬਾਹਰ ਦੇ ਵੀ ਟੂਰ ਮੈਨੂੰ ਲੱਗਦਾ ਲਾਏ ਆ, ਬੜੇ ਔਖੇ ਲਾਏ ਆ ਹਨਾ।
ਹਾਂਜੀ ਹਾਂਜੀ। ਮੈਂ ਬਾਈ ਜਿਹੜੀ ਤੁਸੀਂ ਕਹਿੰਦੇ ਐਮੀ ਵਿਰਕ ਨੇ ਫਿਲਮ ਬਣਾਈ ਸੀ ਡੌਂਕੀ, ਉਹ ਮੈਂ ਆਪਣੇ ਪਿੰਡੇ ਤੇ ਹੰਢਾ ਕੇ ਆਇਆ।
ਹੂੰ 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 ਹੂੰ
ਸੱਤ ਦੇਸ਼ ਅਸੀਂ ਕ੍ਰਾਸ ਕੀਤੇ ਆ, ਪਨਾਮਾ ਦੇ ਜੰਗਲਾਂ 'ਚ ਉਹ ਕ੍ਰਾਸ ਕੀਤੇ ਅਸੀਂ।
ਅੱਛਾ। ਹੂੰ
ਜਿਹੜੇ ਮੇਰੇ ਪੈਰਾਂ ਦੇ ਨਹੁੰ ਹੈ, ਜਿਹੜਾ ਆਪਾਂ ਨਹੁੰ ਕਹਿ ਦਿੰਦੇ ਆ, ਇਹ ਸਾਰੇ ਗਲ ਗਏ ਸੀ ਡੌਂਕੀ ਦੇ ਵਿੱਚ, ਇਹ ਦੁਬਾਰੇ ਆਏ।
ਹਾਂਜੀ। ਹੂੰ ਅੱਛਾ। ਹੂੰ ਓਕੇ।
ਤੇ ਮੈਂ ਜੇਲ੍ਹ ਵੀ ਕੱਟ ਕੇ ਆਇਆ ਬਾਹਰ ਮੈਕਸੀਕੋ 'ਚ, ਜਦੋਂ ਟਰੰਪ ਨੇ ਆਪਣੇ ਡਿਪੋਰਟ ਕੀਤੇ ਸੀ, ਉਸ ਟਾਈਮ ਮੈਂ ਜੇਲ੍ਹ ਕੱਟੀ, ਮੈਂ ਡਿਪੋਰਟ ਹੋ ਕੇ ਆਇਆ।
ਹੂੰ ਹੂੰ ਹੂੰ
ਠੀਕ ਹੈ। ਤੇ ਬਾਕੀ ਸਾਰੀ ਉਮਰ ਜਿਹੜੀ ਲੰਘ ਗਈ ਜਵਾਨੀ ਤੋਂ ਲੈ ਕੇ ਹੁਣ ਤੱਕ, ਉਹ ਸੰਘਰਸ਼ ਹੀ ਕਰਦੇ ਆਏ ਆ, ਸੰਘਰਸ਼ ਹੀ ਕਰਦੇ ਆਏ ਆ, ਡੋਲੇ ਨਹੀਂ ਪਰ ਕਦੇ, ਹੌਸਲਾ ਰੱਖਿਆ।
ਹੂੰ ਹੂੰ ਕਿਆ ਹੂੰ
ਠੀਕ ਹੈ। ਤੇ ਬਸ ਇਹੀ ਹੈ ਕਿ ਕੰਮ ਕਰੋ ਤੇ ਜਿਹੜਾ ਫਲ ਹੈ ਉਹ ਪਰਮਾਤਮਾ ਦੇ ਛੱਡ ਦਿਓ।
ਹੂੰ ਹੂੰ ਉਹ ਪਰਮਾਤਮਾ ਨੇ ਦੇਣਾ। ਹੂੰ
ਠੀਕ ਹੈ, ਆਪਾਂ ਸੌ ਪਰਸੈਂਟ ਕੰਮ ਵੱਲ ਧਿਆਨ।
ਹੂੰ ਜੇ ਡੌਂਕੀ ਦੀ ਗੱਲ ਆਪਾਂ ਕਰਦੇ ਹਾਂ ਬਈ, ਤੁਸੀਂ ਦੱਸਿਆ ਹਨਾ ਬਾਈ ਐਮੀ ਦੀ ਫਿਲਮ ਆਈ ਆ ਜਾਂ ਮੈਕਸੀਕੋ ਚੱਲੀਏ, ਤਾਂ ਜਿਵੇਂ ਆਪਾਂ ਗੱਲਾਂ ਕਰ ਰਹੇ ਸੀ ਤਾਂ ਮੈਨੂੰ ਉਹ ਫਿਲਮ ਵੀ ਯਾਦ ਆ ਰਹੀ ਸੀ।
ਹਾਂਜੀ ਹਾਂਜੀ ਹਾਂਜੀ
ਮੈਨੂੰ ਇਹ ਲੱਗ ਰਿਹਾ ਸੀ, ਕਿਉਂਕਿ ਮੈਨੂੰ ਨਾ ਸੱਚ ਪੁੱਛੋ ਤਾਂ ਪਹਿਲਾਂ ਇਹ ਲੱਗਿਆ ਕਿ ਬਾਈ ਐਮੀ ਨੇ ਦਵਿੰਦਰ ਵੀਰੇ ਦੀ ਕਹਾਣੀ ਹੈ ਜਿਹੜੀ ਉਹ ਆਪਦੀ ਫਿਲਮ ਦੇ ਵਿੱਚ ਛਾਪਤੀ। ਤੇ ਜਦੋਂ ਉਹ ਫਿਲਮ ਨੂੰ ਦੇਖਦੇ ਆ ਤਾਂ ਉਸੇ ਤਰ੍ਹਾਂ ਦੀ ਕਹਾਣੀ ਬਾਈ ਦਵਿੰਦਰ ਹੋਰਾਂ ਦੀ ਹੈ। ਇਹ ਕਦੋਂ ਦੀ ਗੱਲ ਆ ਬਈ ਇਹ ਡੌਂਕੀ ਬਾਰੇ ਸੋਚਿਆ ਜਦੋਂ?
ਮੈਂ ਵੀਰੇ ਦੋ ਹਜ਼ਾਰ ਅਠਾਰਾਂ ਉੱਨੀ ਦੇ ਵਿੱਚ ਪੱਚੀ ਲੱਖ ਰੁਪਈਆ ਦੇ ਕੇ ਏਜੰਟ ਨੂੰ, ਭੇਵੇ ਦਾ ਏਜੰਟ ਸੀ, ਮੈਨੂੰ ਉਹਨੇ ਕਿਹਾ ਵੀ ਮੈਂ ਤੇਰੀ ਸਿੱਧੀ ਫਲਾਈਟ ਕਰਾ ਦੂੰਗਾ, ਪਰ ਉਹਨੇ ਮੇਰੇ ਨਾਲ ਧੋਖਾ ਕਰ ਲਿਆ।
ਹੂੰ। ਅੱਛਾ। ਹੂੰ। ਹੂੰ। ਓ।
ਮੈਨੂੰ ਇਕਵਾਡੋਰ ਉਤਾਰਤਾ ਜਾ ਕੇ।
ਹੂੰ।
ਚਾਰ ਜਹਾਜ਼ ਅਸੀਂ ਬਦਲੇ ਇੱਥੋਂ ਤੇ ਇਕਵਾਡੋਰ ਪਹੁੰਚੇ।
ਹੂੰ।
ਉੱਥੋਂ ਅਸੀਂ ਛੇ ਦੇਸ਼ ਕ੍ਰਾਸ ਕੀਤੇ।
ਅੱਛਾ।
ਜਿਹੜਾ ਸਭ ਤੋਂ ਖਤਰਨਾਕ ਜਿਹੜੀ ਚੀਜ਼ ਹੈ ਉਹ ਪਨਾਮਾ ਦੇ ਜੰਗਲ।
ਹੂੰ। ਹੂੰ।
ਉਹਨਾਂ ਦੇ ਵਿੱਚ ਬਈ ਜਿਹੜੀ ਹੇਮਕੁੰਟ ਸਾਹਿਬ ਦੀ ਚੜ੍ਹਾਈ ਹੈ ਉਹ ਵੀ ਕੁਛ ਨਹੀਂ।
ਹੂੰ। ਬਿਲਕੁਲ।
ਉਹ ਪਹਾੜ ਚੜ੍ਹਨੇ ਵੀ ਇੰਨੇ ਹੀ ਔਖੇ ਹੈ ਤੇ ਉਤਰਨੇ ਵੀ ਉਨੇ ਹੀ ਔਖੇ ਹੈ।
ਹੂੰ। ਅੱਛਾ।
ਉਹ ਮਤਲਬ ਇਹ ਲਾ ਲਓ ਵੀ ਅਸੀਂ ਘਿਸਰ ਘਿਸਰ ਕੇ ਉਤਰੇ ਸੀ।
ਹੂੰ।
ਜਿਹੜੇ ਕੱਪੜੇ ਸਾਡੇ ਪਾਏ ਹੋਏ ਸੀ ਉਹ ਗੰਦੇ ਮੰਦੇ, ਉਹੀ ਅੱਠ ਦਿਨ ਰੱਖੇ।
ਹੂੰ। ਅੱਛਾ।
ਭੁੱਖਣ ਭਾਣੇ ਜਿਹੜਾ ਸਮਾਨ ਸਾਡੇ ਕੋਲ ਛੋਲੇ ਛੁੱਲੇ ਹੁੰਦੇ ਆ, ਬੈਗ ਪਿੱਛੇ ਲੱਗਿਆ ਹੁੰਦਾ, ਨਦੀਆਂ ਹੁੰਦੀਆਂ ਉੱਥੇ।
ਹੂੰ। ਹੂੰ। ਹੂੰ।
ਮਤਲਬ ਇੱਕ ਨਦੀ ਕ੍ਰਾਸ ਕੀਤੀ, ਜਿਹੜੀ ਪਹਾੜਾਂ ਵਾਲੀਆਂ ਨਦੀਆਂ ਹੁੰਦੀਆਂ, ਇਸ ਪਾਸੇ ਤੋਂ ਕ੍ਰਾਸ ਕੀਤੀ ਫਿਰ ਇੱਧਰ ਨੂੰ ਕ੍ਰਾਸ ਕਰਨੀ ਪੈਂਦੀ ਹੈ।
ਹੂੰ। ਹਾਂ।
ਠੀਕ ਹੈ। ਬੂਟ ਹੁੰਦੇ ਆ ਜਿਹੜੇ ਲੁੱਕ ਪਾਉਣ ਵਾਲੇ ਹੁੰਦੇ ਨੇ, ਆਪਾਂ ਬੂਟ ਲਾਉਂਦੇ, ਉਹ ਬੂਟ ਪਾਏ ਹੁੰਦੇ।
ਹੂੰ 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 ਹੂੰ। ਲੋਹੇ ਦੇ ਆਪਾਂ ਕਹਿੰਦੇ ਹਾਂ।
ਹਾਂ, ਨਹੀਂ, ਉਹ ਲੁੱਕ ਪਾਉਣ ਵਾਲੇ ਜਿਹੜੇ ਪਲਾਸਟਿਕ ਦੇ ਹੁੰਦੇ ਆ, ਵਿੱਚ ਉਹਨਾਂ ਦੇ ਜਰਾਬਾਂ ਹੁੰਦੀਆਂ, ਉਹ ਭਿੱਜ ਜਾਂਦੇ ਆ ਤੇ ਜਿਹੜੀ ਭਿੱਜ ਕੇ ਵਿੱਚ ਚੱਲਣਾ, ਉਹ ਕਈ ਵਾਰੀ ਪੈਰ ਉਹਨਾਂ ਨੂੰ ਖਤਮ ਕਰ ਦਿੰਦੇ ਆ ਉਹ ਨਹੁੰਆਂ ਨੂੰ, ਪੈਰਾਂ ਦੇ ਰਗੜਾ ਵੱਜ ਜਾਂਦਾ।
ਅੱਛਾ ਅੱਛਾ, ਦੂਸਰੇ। ਹੂੰ। ਓਕੇ। ਹੂੰ। ਹੂੰ। ਖਾ ਜੀ। ਹੂੰ। ਹੂੰ। ਹੂੰ।
ਜੇ ਗਿੱਲੀਆਂ ਜਰਾਬਾਂ ਵੀ ਆਪਾਂ ਕੱਢ ਦੋ ਤਾਂ ਇਹ ਸੋਚ ਲਓ ਵੀ ਉਹ ਜਮੀ ਖਤਮ ਹੋ ਜਾਂਦੇ ਆ ਪੈਰ, ਵੀ ਤੁਰਨਾ ਬੜਾ ਔਖਾ ਉੱਥੇ।
ਹੂੰ। ਹੂੰ। ਬਹੁਤ।
ਉੱਥੇ ਇੱਕ ਚੀਜ਼ ਹੈ ਕਿ ਇੰਨਾ ਕੁ ਰਸਤਾ ਜੇ ਬਾਈ ਫਿਸਲ ਗਿਆ ਉਸ ਰਸਤੇ ਤੋਂ ਤਾਂ ਥੱਲੇ ਹੀ ਆਊਗਾ ਬੰਦਾ, ਮਰ ਜੂਗਾ।
ਹੂੰ। ਹੂੰ। ਉਹ।
ਲੋਥਾਂ ਵੀ ਪਈਆਂ ਰਸਤੇ 'ਚ, ਉਹਨਾਂ ਨੂੰ ਟੱਪ ਕੇ ਜਾਣਾ ਪੈਂਦਾ।
ਅੱਛਾ, ਲਾਸ਼ਾਂ ਦੇ ਉੱਤੋਂ ਦੀ ਗਏ।
ਲਾਸ਼ਾਂ, ਹਾਂਜੀ, ਲਾਸ਼ਾਂ ਦੇ ਉੱਪਰ ਦੀ ਜਾਣਾ ਪੈਂਦਾ।
ਹੂੰ।
ਬਹੁਤ ਜਿਹੜਾ ਬੰਦਾ ਹਾਰ ਗਿਆ ਉੱਥੇ, ਵੀ ਹੌਸਲਾ ਹਾਰ ਗਿਆ ਕਿ ਮੈਂ ਤੁਰ ਨਹੀਂ ਸਕਦਾ, ਉਹ ਬੰਦਾ ਮਰ ਗਿਆ।
ਹੂੰ। ਹੂੰ। ਉਹ ਮਰ। ਹੂੰ। ਤੇ ਤੁਸੀਂ ਉਹ ਜ਼ਿੰਦਗੀ ਹੰਢਾਈ।
ਹਾਂ, ਉਹ ਹੰਢਾ ਕੇ ਆਇਆ।
ਤੇ ਉਦੋਂ ਬਈ ਫਿਰ ਲੱਗਦਾ ਨਹੀਂ ਸੀਗਾ ਵੀ ਕਿਉਂਕਿ ਜਦੋਂ ਅੱਜ ਅਸੀਂ ਗੱਲ ਕਰਦੇ ਆ ਨਾ, ਲਾਸ਼ਾਂ ਅਸੀਂ ਦੇਖ ਲੈਂਦੇ ਆ, ਅਸੀਂ ਡੋਲਦੇ ਬਹੁਤ ਛੇਤੀ ਆ ਹਨਾ, ਤੇ ਬਾਈ ਦਵਿੰਦਰ ਨਹੀਂ ਡੋਲਿਆ ਉਦੋਂ ਫਿਰ?
ਵੀਰ ਜੀ, ਮੈਂ ਡੋਲਿਆ ਨਹੀਂ ਹੈਗਾ। ਮੈਂ ਨਾ ਸਭ ਤੋਂ ਕੱਲਾ ਰਹਿ ਗਿਆ ਇੱਕ ਵਾਰੀ ਜੰਗਲ ਦੇ ਵਿੱਚ।
ਹੂੰ।
ਉੱਥੇ ਕੁਝ ਨਹੀਂ, ਤੁਹਾਨੂੰ ਪੰਛੀ ਵੀ ਨਹੀਂ ਮਿਲਦਾ ਹੈਗਾ, ਖਾਣ ਨੂੰ ਕੋਈ ਚੀਜ਼ ਨਹੀਂ ਤੁਹਾਨੂੰ ਮਿਲਦੀ, ਤੇ ਕੱਲਾ ਰਹਿ ਗਿਆ ਮੈਂ ਨਾ।
ਹੂੰ। ਹੂੰ।
ਤੁਰਿਆ ਜਾਂਦਾ, ਇੱਕ ਲੋਥ ਪਈ ਹੈ ਤੇ ਲੋਥ ਪਈ, ਉਹ ਜਦੋਂ ਮੈਂ ਦੇਖੀ ਹਨੇਰਾ ਹੋ ਗਿਆ ਉੱਪਰ ਤੋਂ, ਮਤਲਬ ਦਿਨ ਛਿਪ ਗਿਆ।
ਹੂੰ। ਅੱਛਾ। ਹੂੰ। ਹੂੰ।
ਜੇ ਦਿਨ ਛਿਪ ਕੇ ਮੈਂ ਜੰਗਲ ਦੇ ਵਿੱਚ ਰਹਿ ਜਾਂਦਾ ਨਾ ਤੇ ਮੱਖੀਆਂ ਹੀ ਖਾ ਜਾਂਦੀਆਂ ਉੱਥੇ।
ਹੂੰ। ਅੱਛਾ।
ਤੇ ਜਦੋਂ ਲੋਥ ਦੇਖੀ ਮੈਂ ਮੈਂ ਥੱਕਿਆ ਹੋਇਆ ਬਹੁਤ ਸੀ, ਸ਼ਾਮ ਦਾ ਵੇਲਾ ਸੀ।
ਹੂੰ। ਹੂੰ।
ਮੈਂ ਕਿਹਾ ਯਾਰ, ਫਿਰ ਉੱਥੇ ਨਾ ਨਦੀ ਦੇ ਕੰਢੇ ਸੌਣਾ ਪੈਂਦਾ ਜਿੱਥੇ ਥਾਂ ਮਿਲ ਜਾਂਦੀ ਹੈ ਆਪਾਂ ਨੂੰ, ਨਦੀ ਦੇ ਕੰਢੇ ਥੋੜੀ ਜਿਹੀ ਖੁੱਲੀ ਜਿਹੀ ਥਾਂ ਹੋਵੇ।
ਹਾਂ, ਬਿਲਕੁਲ। ਹਾਂ ਹਾਂ ਹਾਂ।
ਮੈਂ ਕਿਹਾ ਵੀ ਮਰ ਤਾਂ ਵੈਸੇ ਹੀ ਗਏ।
ਹੂੰ।
ਮੇਰੇ 'ਚ ਪਤਾ ਨਹੀਂ ਕੀ ਜੋਸ਼ ਜਿਹਾ ਆਇਆ ਵੀ ਮੈਂ ਸਫ਼ਰ ਜਿਹੜਾ ਤੈਅ ਕੀਤਾ ਨਾ, ਵੀ ਮੈਨੂੰ ਨਹੀਂ ਪਤਾ ਲੱਗਿਆ ਵੀ ਥਕਾਵਟ ਆਈ ਹੀ ਨਹੀਂ।
ਹੂੰ।
ਫਿਰ ਨਦੀ ਦਾ ਕੰਢਾ ਮੈਨੂੰ ਦਿਖ ਗਿਆ ਤੇ ਨਦੀ ਦੇ ਕੰਢੇ ਤੇ ਫਿਰ ਮੈਂ ਜਾ ਕੇ ਡੇਰੇ ਲਾਏ।
ਅੱਛਾ। ਹੂੰ।
ਫਿਰ ਉਹ ਕਿਊਬਾ ਦੀਆਂ ਮੇਮਾਂ ਸੀ ਨਾਲ, ਉਹ ਆ ਗਈਆਂ, ਉਹਨਾਂ ਦੇ ਬੱਚੇ ਵੀ ਸੀ ਛੋਟੇ, ਉਹ ਨਾਲ ਪੈ ਗਈ।
ਹੂੰ। ਅੱਛਾ। ਹੂੰ।
ਅਸੀਂ ਰਾਤ ਉੱਥੇ ਕੱਟੀ।
ਹੂੰ।
ਮਤਲਬ ਉਹ ਹੋਸ਼ ਉਹਨੂੰ ਜਿਹੜੀ ਲੋਥ ਸੀ ਨਾ, ਲਾਸ਼ ਪਈ ਸੀ, ਉਹਨੂੰ ਦੇਖ ਕੇ ਮੈਨੂੰ ਮਤਲਬ ਇੱਕ ਇਹ ਲਾ ਲਓ ਵੀ ਹੌਸਲਾ ਹੋ ਗਿਆ ਵੀ ਮੈਂ ਯਾਰ ਮਰਾਂਗਾ, ਵੀ ਮੈਂ ਵੀ ਮਰਾਂਗਾ ਇੱਥੇ ਜੇ ਮੈਂ ਰਹਿ ਗਿਆ।
ਹੂੰ। ਹੂੰ। ਹੌਸਲਾ। ਹੂੰ। ਹਾਂ।
ਮਤਲਬ ਹੌਸਲਾ ਲਾ ਲਓ ਜਾਂ ਐਨਰਜੀ ਲਾ ਲਓ, ਉਹ ਤੋਂ ਐਨਰਜੀ ਆਈ ਮੈਨੂੰ।
ਬਿਲਕੁਲ। ਹੂੰ।
ਕਿਉਂਕਿ ਲਾਸ਼ ਨੂੰ ਦੇਖ ਕੇ ਜਾਂ ਬੰਦਾ ਡੋਲ ਜਾਂਦਾ ਜਾਂ ਸ਼ਕਤੀ ਆ ਜਾਂਦੀ ਹੈ, ਤਾਂ ਸ਼ਕਤੀ ਆਈ ਹਨਾ?
ਹਾਂ, ਸ਼ਕਤੀ ਹੈ।
ਇਹ ਕਿੰਨੇ ਅਹ, ਜਣੇ ਤੁਸੀਂ ਦਵਿੰਦਰ ਜੀ ਗਏ ਫਿਰ ਅਹ, ਜਦੋਂ ਡੋਂਕੀ ਦੇ ਲਈ ਗਏ?
ਉੱਥੇ ਬਾਈ ਅਣਗਿਣਤ ਬੰਦੇ ਹੁੰਦੇ ਆ, ਕੋਈ ਮੈਕਸੀਕਨ ਆਏ ਹੁੰਦੇ ਆ, ਆਪਣੇ ਇੱਥੇ ਵਾਲੇ ਆਪਣੇ ਪਾਕਿਸਤਾਨ ਦੇ, ਬੰਗਲਾਦੇਸ਼ ਦੇ, ਠੀਕ ਹੈ, ਤੇ ਆਪਣੇ ਵਾਲੇ ਹੁੰਦੇ ਆ, ਕਾਫੀ ਹੁੰਦੇ ਆ, ਨੇਪਾਲੀ ਹੁੰਦੇ ਆ ਬਹੁਤ ਜ਼ਿਆਦਾ।
ਹੂੰ ਹੂੰ ਅੱਛਾ। ਹੂੰ ਹੂੰ ਹੂੰ
ਮਤਲਬ ਟੋਲੇ ਦੇ ਟੋਲੇ ਉੱਥੇ ਉੱਥੇ ਲੰਘਦੇ ਰਹਿੰਦੇ ਆ, ਹਫਸੀ ਬਹੁਤ ਹੁੰਦੀ ਹੈ।
ਉੱਥੇ ਜਾਂਦੇ। ਹੂੰ ਆਪਣੇ ਵਾਲੇ ਅਹ, ਦੇ ਵਿੱਚੋਂ ਫਿਰ ਕਿੰਨੇ ਕੁ ਤੁਹਾਡੇ ਨਾਲ ਉਦੋਂ ਗਏ?
ਨਹੀਂ, ਮੇਰੇ ਨਾਲ ਤਾਂ ਬਾਈ ਸਾਥ ਛੱਡ ਜਾਂਦੇ ਆ, ਉੱਥੇ ਕੋਈ ਕਿਸੇ ਦਾ ਸਾਥ ਨਹੀਂ ਦਿੰਦਾ।
ਕਿ ਉਦੋਂ ਕੋਈ ਨਹੀਂ ਆਉਂਦਾ? ਹਾਂ।
ਮੈਨੂੰ ਹਿਚਕੀ ਲੱਗ ਗਈ ਸੀ ਉੱਥੇ, ਮਤਲਬ ਇਹ ਚੀਜ਼ ਮੈਨੂੰ ਹਿਚਕੀ ਦਿਨ ਰਾਤ ਮੇਰੀ ਬੰਦ ਨਹੀਂ ਹੁੰਦੀ ਸੀ, ਪਰ ਮੈਂ ਹੌਸਲੇ ਵਾਲਾ ਸੀ ਥੋੜ੍ਹਾ ਜਿਹਾ।
ਅੱਛਾ। ਹੂੰ ਹੂੰ
ਮੈਂ ਮਤਲਬ ਚਲਿਆ ਗਿਆ, ਚਲੀ ਗਿਆ ਵੀ ਹਿਚਕੀ ਲੱਗੀ ਹੋਈ ਹੈ, ਪਾਣੀ ਪੀ ਲਿਆ ਕਰਦਾ ਸੀ, ਦਿਨ ਰਾਤ ਮੇਰੀ ਹਿਚਕੀ ਬੰਦ ਨਹੀਂ।
ਹੂੰ ਅੱਛਾ।
ਪਰ
ਅਹ ਦਵਿੰਦਰ ਵੀਰੇ, ਤੁਸੀਂ ਕਿਹਾ ਹਨਾ ਉੱਥੇ ਜੇਲ੍ਹ ਵੀ ਕੱਟੀ, ਤੇ ਉਹ ਫਿਰ ਜਦੋਂ ਤੁਸੀਂ ਅਹ, ਪਹੁੰਚੇ ਉਦੋਂ ਤੋਂ ਉਹ ਹੋਇਆ ਜਾਂ ਕੋਈ ਬਾਅਦ ਦੇ ਵਿੱਚ?
ਹਾਂਜੀ, ਜੇਲ੍ਹ ਨਹੀਂ, ਉਹ ਮੈਕਸੀਕੋ ਜਾ ਕੇ ਜੇਲ੍ਹ ਕੱਟਣੀ ਪੈਂਦੀ ਹੈ, ਠੀਕ ਹੈ, ਮੈਕਸੀਕੋ ਦੇ ਵਿੱਚ ਜਾ ਕੇ ਜੇਲ੍ਹ ਕੱਟਣੀ ਪੈਂਦੀ ਹੈ।
ਹੂੰ ਹੂੰ
ਉਹ ਪਰ ਜਦੋਂ ਕਿਸਮਤ ਮਾੜੀ ਹੁੰਦੀ ਹੈ ਕਿ ਪਹਿਲਾਂ ਜਾ ਰਹੇ ਸੀ ਸਾਰੇ ਬੰਦੇ, ਬਾਰਡਰ ਕ੍ਰਾਸ ਕਰ ਰਹੇ ਸੀ।
ਹੂੰ ਹੂੰ
ਮੈਂ ਅੱਠ ਤਰੀਕ ਨੂੰ ਜੇਲ੍ਹ ਦੇ ਵਿੱਚ ਗਿਆ, ਇੱਕ ਕੈਂਪ ਹੁੰਦਾ ਉੱਥੇ, ਉਹਨੂੰ ਕੈਂਪ ਕਹਿ ਦਿੰਦੇ ਆ, ਤੇ ਸੋਲਾਂ ਜੁਲਾਈ ਨੂੰ ਮੈਂ ਉੱਥੋਂ ਵਾਪਸ ਆਇਆ ਸੀ।
ਅੱਛਾ। ਹੂੰ
ਜਦੋਂ ਮੈਂ ਵਾਪਸ ਆਇਆ, ਸਾਰੇ ਉੱਥੇ ਇਹਨੇ ਟਰੰਪ ਨੇ ਸਖਤਾਈ ਕਰਤੀ ਸੀ ਵੀ ਤੁਸੀਂ ਇੱਥੋਂ ਅੱਗੇ ਜਾ ਨਹੀਂ ਸਕਦੇ।
ਹੂੰ ਹੂੰ
ਮੈਕਸੀਕੋ ਨੂੰ ਕਹਿਤਾ ਸੀ ਕਿ ਤੁਸੀਂ ਜੇ ਇੱਥੋਂ ਬੰਦਾ ਆ ਗਿਆ ਤੁਹਾਡੇ ਬਾਰਡਰ ਤੋਂ, ਮੈਂ ਤੁਹਾਡਾ ਹੁੱਕਾ ਪਾਣੀ ਸਭ ਬੰਦ ਕਰ ਦੂੰਗਾ, ਤੁਹਾਨੂੰ ਕੋਈ ਵੀ ਰਾਸ਼ਨ ਨਹੀਂ ਦੇਣਾ, ਕੋਈ ਸੇਬ ਨਹੀਂ ਦੇਣਾ, ਕੋਈ ਗਠੇ ਨਹੀਂ ਦੇਣੇ, ਪਿਆਜ਼ ਨਹੀਂ ਦੇਣੇ।
ਹੂੰ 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 ਬਿਲਕੁਲ।
ਮੈਕਸੀਕੋ 'ਚ ਘੱਟ ਹੁੰਦਾ। ਤੇ ਉਹਨੇ ਸਖਤਾਈ ਕਰਤੀ, ਸਾਨੂੰ ਅੱਗੇ ਟੱਪਣੇ ਨਹੀਂ ਦਿੱਤਾ, ਬਾਰਡਰ ਨਹੀਂ ਸਾਨੂੰ ਟੱਪਣ ਦਿੱਤਾ, ਉੱਥੇ ਹੀ ਜੇਲ੍ਹ 'ਚ ਰੱਖਿਆ।
ਹੂੰ ਅੱਛਾ। ਤੇ ਫਿਰ ਬਾਹਰ ਕਿਵੇਂ ਆਏ ਉੱਥੋਂ?
ਬਾਹਰ ਉੱਥੋਂ ਡਿਪੋਰਟ ਹੋ ਕੇ ਆਏ ਬਾਈ, ਅੰਦਰ ਤੋਂ ਹੀ ਜਹਾਜ਼ 'ਚ ਆਏ, ਬੰਦੇ ਛੱਡਣ ਆਏ ਸਾਨੂੰ ਅੰਦਰ ਤੋਂ।
ਅੱਛਾ। ਹੂੰ ਹੂੰ
ਜਹਾਜ਼ ਪਹਿਲਾਂ ਜਿੱਦਾਂ ਚੰਡੀਗੜ੍ਹ ਤੋਂ ਦਿੱਲੀ ਜਾਂਦਾ, ਦਿੱਲੀ ਗਿਆ ਪਹਿਲਾਂ, ਫਿਰ ਉੱਥੋਂ ਜਾਪਾਨ ਆਇਆ, ਤੇ ਜਾਪਾਨ ਦੇ ਵਿੱਚੋਂ ਸਾਨੂੰ ਜਦੋਂ ਜਾਪਾਨ ਤੋਂ ਜਹਾਜ਼ ਚੜ੍ਹਾ ਕੇ ਸਾਡੇ ਚੱਪਲਾਂ ਪਾਈਆਂ ਹੋਈਆਂ ਸੀ, ਇੱਕ ਸੜਿਆ ਜਿਹਾ ਕਮੀਜ਼ ਸੀ ਤੇ ਇੱਕ ਸੜੀ ਜਿਹੀ ਪੈਂਟ ਸੀ, ਇੱਕ ਪਰਨਾ ਸੀ, ਮਤਲਬ ਉਹੀ ਅਸੀਂ ਬੰਨ੍ਹ ਕੇ ਆਏ ਸੀ।
ਹੂੰ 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 ਅੱਛਾ। ਹੂੰ ਹੂੰ
ਜਦੋਂ ਕੈਨੇਡਾ ਦੀਆਂ ਦੋ ਫੈਮਲੀਆਂ ਸਾਨੂੰ ਮਿਲੀਆਂ, ਪਤਾ ਨਹੀਂ ਯਾਦ ਨਹੀਂ ਉਹਨਾਂ ਦਾ ਨਾਂ ਤਾਂ ਮੈਨੂੰ ਹੁਣ, ਉਹਨਾਂ ਨੇ ਸਾਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਸੀ, ਦੋ ਬੰਦੇ ਸੀ ਅਸੀਂ, ਕਿਉਂਕਿ ਸਾਡੇ ਕੋਲ ਪੈਸੇ ਵੀ ਹੈ ਨਹੀਂ ਸੀ।
ਹੂੰ ਅੱਛਾ। ਬਿਲਕੁਲ।
ਠੀਕ ਹੈ, ਮੈਨੂੰ ਮੇਰੇ ਘਰ ਦੇ ਕਹਿਣ ਲੱਗੇ ਤੈਨੂੰ ਲੈਣ ਆਉਂਦੇ ਆ, ਠੀਕ ਹੈ, ਮੈਂ ਕਿਹਾ ਨਾਲ ਲੈਣ ਨਾ ਆਇਓ, ਮੈਂ ਬੱਸ ਤੇ ਆ ਜਾਊਂਗਾ, ਕਿਉਂਕਿ ਘਰ ਘਰ ਤੋਂ ਬਹੁਤ ਮਤਲਬ ਅਪਸੈਟ ਹੋ ਕੇ ਗਿਆ ਸੀ ਮੈਂ।
ਹੂੰ ਹੂੰ ਉਦੋਂ ਹੂੰ
ਤੇ ਉੱਥੇ ਜਾ ਕੇ ਵੀ ਕਰਨਾ, ਜਦੋਂ ਨਾ ਸਾਨੂੰ ਸਾਡੀ ਅੰਬੈਸੀ ਗਈ ਉੱਥੇ, ਉੱਥੇ ਇੱਕ ਗੱਲ ਸਾਡੇ ਨਾਲ ਇਹ ਮਾੜੀ ਹੋਈ ਕਿ ਨਾ ਤਾਂ ਨੇਪਾਲ ਦੀ ਅੰਬੈਸੀ ਗਈ ਉੱਥੇ, ਨਾ ਹੀ ਬੰਗਲਾਦੇਸ਼ ਦੀ ਗਈ, ਸਾਡੀ ਅੰਬੈਸੀ ਪਹੁੰਚ ਗਈ ਉੱਥੇ।
ਹੂੰ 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 ਅੱਛਾ।
ਮੈਂ ਉਹਦੇ ਸਾਹਮਣੇ ਬਹੁਤ ਰੋਇਆ, ਬੰਦਾ ਸੀ ਜਿਹੜਾ ਅਫਸਰ, ਮੈਂ ਕਿਹਾ ਤੁਸੀਂ ਆ ਗਏ, ਅਸੀਂ ਮੌਤ ਦੇ ਮੂੰਹਾਂ ਚੋਂ ਲੰਘ ਕੇ ਪਹੁੰਚ ਗਏ ਸੀ ਇੱਥੇ।
ਹੂੰ ਹੂੰ ਹਾਂ, ਬਿਲਕੁਲ।
ਉਹਨਾਂ ਨੇ ਸਾਡੇ ਵਾਈਟ ਪਾਸਪੋਰਟ ਬਣਾ ਕੇ ਦਿੱਤੇ, ਤੇ ਉਹ ਵਾਈਟ ਪਾਸਪੋਰਟਾਂ ਤੇ ਜਦੋਂ ਉਹਨਾਂ ਨੂੰ ਬਲੂ ਮਿਲ ਗਿਆ, ਫਿਰ ਸਾਨੂੰ ਡਿਪੋਰਟ ਕਰਿਆ ਸੀ।
ਅੱਛਾ। ਹੂੰ ਹੂੰ
ਜਿਹੜੇ ਪਾਕਿਸਤਾਨ ਦੇ ਜਾਂ ਬੰਗਲਾਦੇਸ਼ ਦੇ ਜਾਂ ਨੇਪਾਲ ਦੇ, ਉਹ ਬੰਦੇ ਡਿਪੋਰਟ ਨਹੀਂ ਹੋਏ ਸੀ, ਉਹ ਅਮਰੀਕਾ ਪਹੁੰਚ ਗਏ ਸੀ।
ਹੂੰ ਉਹ ਉੱਥੇ ਅੱਛਾ। ਓਕੇ।
ਠੀਕ ਹੈ, ਸਾਨੂੰ ਡਿਪੋਰਟ ਉਹਨਾਂ ਕਰਕੇ ਹੋਣਾ ਪਿਆ ਕਿਉਂਕਿ ਸਾਡੇ ਵਾਈਟ ਬੋਰਡ।
ਹੂੰ
ਉਹ ਮੈਂ ਕਿਹਾ ਵੀ ਤੁਸੀਂ ਪਹਿਲਾਂ ਆ ਜਾਂਦੇ, ਅਸੀਂ ਦੂਸ ਉੱਥੇ ਬਾਈ ਜੀ ਕੀ ਹੁੰਦਾ, ਜਿਹੜੀ ਡੌਂਕੀ ਹੁੰਦੀ ਹੈ ਨਾ, ਉੱਥੇ ਸਾਹਮਣੇ ਮੌਤ ਖੜੀ ਹੈ, ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਨੂੰ ਨਾ ਭੇਜੋ।
ਹਾਂ। ਹੂੰ ਬਿਲਕੁਲ। ਹੂੰ
ਤੁਸੀਂ ਕਹਿੰਦੇ ਕੱਢ ਦਿਓ ਅੱਗੇ, ਉੱਥੇ ਇੱਕ ਰਿਵਾਜ ਹੈ ਕਿ ਕੱਢ ਦਿਓ ਅੱਗੇ, ਅੱਗੇ ਕੱਢ ਦਿਓ, ਸਾਨੂੰ ਅੱਗੇ ਜਾਣ ਦਿਓ।
ਹੂੰ ਹੂੰ ਹਾਂ।
ਛੇ ਦੇਸ਼ ਅਸੀਂ ਕ੍ਰਾਸ ਕੀਤੇ, ਮਤਲਬ ਕਿਤੇ ਬੱਸਾਂ ਤੇ, ਕਿਤੇ ਕਿਸ਼ਤੀਆਂ ਤੇ।
ਹੂੰ।
ਉਹ ਉਹ ਦਰਦ ਹੈ ਜਿਹੜਾ ਨਾ, ਉਹ ਹਰ ਜਿਹੜਾ ਬੰਦੇ ਨੇ ਝੱਲਿਆ ਹੁੰਦਾ ਉਹਨੂੰ ਹੀ ਪਤਾ ਬਸ, ਹੋਰ ਨਹੀਂ ਇੱਥੇ ਕਿਸੇ ਨੂੰ ਪਤਾ।
ਉਹੀ ਜਾ ਹੂੰ। ਐਵੇਂ ਥੋੜਾ ਬਾਬੇ ਨਾਨਕ ਨੇ ਕਿਹਾ ਨਾ, ਜਿਸ ਤਨ ਲਾਗੇ ਸੋਈ ਜਾਣੇ।
ਹਾਂ ਹਾਂਜੀ
ਤੇ ਦਵਿੰਦਰ ਵੀਰੇ, ਡੌਂਕੀ ਤੋਂ ਮਤਲਬ ਐਡੀ ਲੰਮੀ ਜ਼ਿੰਦਗੀ ਹਨਾ, ਮੈਂ ਲੰਮੀ ਇਸ ਕਰਕੇ ਕਹਿ ਰਿਹਾ ਕਿਉਂਕਿ ਜਦੋਂ ਨਾ ਮੌਤ ਦੇ ਮੂੰਹ ਤੋਂ ਬੰਦਾ ਵਾਪਸ ਆਉਂਦਾ ਤਾਂ ਇੱਕ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਹੁੰਦੀ ਹੈ।
ਹਾਂਜੀ।
ਤੇ ਔਰ ਪਿੱਛੇ ਇੰਨਾ ਕੁਛ ਛੱਡ ਦੇਣਾ, ਕਿਉਂਕਿ ਪੱਚੀ ਲੱਖ ਲਾ ਕੇ ਚਲੇ ਜਾਣਾ ਤੇ ਬਾਅਦ ਦੇ ਵਿੱਚ ਇੱਕ ਸਾਡੇ ਪਰਿਵਾਰ ਨੂੰ ਵੀ ਆਸਾਂ ਹੁੰਦੀਆਂ ਹਨਾ, ਉਹ ਵੀ ਨਾ ਪੂਰੀਆਂ ਹੋਣ। ਤੇ ਫਿਰ ਇੱਥੇ ਆ ਕੇ ਦਵਿੰਦਰ ਬਾਈ ਨੇ ਕੀ ਕੀਤਾ? ਕਿਉਂਕਿ ਬਿਲਕੁਲ ਟੁੱਟ ਗਏ ਹੋਵੋਗੇ ਹਨਾ ਇੱਕ ਵਾਰ।
ਮੈਂ ਜੀ ਆਇਆ ਸੀ ਘਰੇ, ਘਰੇ ਮੇਰਾ ਕਰੋੜਾਂ ਦਾ ਕੰਮ ਸੀ, ਸਭ ਫੇਲ ਹੋ ਗਿਆ ਸੀ।
ਹੂੰ। ਇਹ ਉਹ ਡੌਂਕੀ ਤੋਂ ਪਹਿਲਾਂ।
ਡੌਂਕੀ ਤੋਂ ਬਾਅਦ ਜਦੋਂ ਮੈਂ ਸੱਤ ਮਹੀਨੇ ਕਿਸੇ ਬੰਦੇ ਨੂੰ ਜੇਲ੍ਹ ਰਹਿਣੀ ਹੋ ਜੇ, ਤੇ ਇੱਥੇ ਮੈਂ ਇਕੱਲਾ ਸੀ, ਬ੍ਰਦਰ ਮੇਰਾ ਇੰਗਲੈਂਡ 'ਚ ਹੈ, ਤੇ ਸਾਰਾ ਕੁਝ ਫੇਲ ਹੋ ਗਿਆ ਸੀ, ਇੱਥੇ ਕੁਝ ਵੀ ਨਹੀਂ ਸੀ।
ਹੂੰ। ਅੱਛਾ। ਹੂੰ। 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 ਹੂੰ।
ਤੇ ਮੇਰੀ ਜਿਹੜੀ ਘਰ ਵਾਲੀ ਹੈ, ਮੈਂ ਤੁਹਾਨੂੰ ਦੱਸਦਾ ਕਿ ਮੈਂ ਉਹਨੂੰ ਦੋ ਸੌ ਰੁਪਇਆ ਮੰਗਿਆ, ਮੈਨੂੰ ਕਹਿੰਦੀ ਕੀ ਕਰਨਾ।
ਹੂੰ। ਅੱਛਾ।
ਮੈਂ ਬਾਹਰ ਫਾਰਮ ਹੈ ਮੇਰਾ, ਮੈਂ ਉੱਥੇ ਚਲਿਆ ਗਿਆ, ਉਹ ਖੰਡਰ ਬਣਿਆ ਪਿਆ ਸੀ, ਜਿੱਦਾਂ ਕਿਲੇ ਹੁੰਦੇ ਨੇ ਖੰਡਰ।
ਹੂੰ। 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 ਹੂੰ।
ਮੈਂ ਉੱਥੇ ਜਾ ਕੇ ਰੋਣ ਲੱਗ ਰੋਣ ਲੱਗਾ।
ਹੂੰ।
ਕੁਦਰਤੀ ਮੇਰੇ ਭਰਾ ਦਾ ਨਾ ਬਾਹਰ ਤੋਂ ਫੋਨ ਆ ਗਿਆ, ਮੈਂ ਰੋ ਰਿਹਾ ਸੀ।
ਹੂੰ। ਹੂੰ।
ਮੈਂ ਕਿਹਾ ਯਾਰ ਬੜਾ ਸਾਲਾ ਕੰਮ ਖਰਾਬ ਹੋਇਆ, ਮੈਂ ਕਿਹਾ ਮੈਂ ਤਾਂ ਕਦੇ ਪੈਸਾ ਨਹੀਂ ਮੰਗਿਆ ਕਿਸੇ ਤੋਂ, ਵੀ ਘਰ ਵਾਲੀ ਪੁੱਛਦੀ ਹੈ।
ਬਿਲਕੁਲ। ਹੂੰ।
ਉਹ ਕਹਿੰਦਾ ਸਾਲਾ ਤੂੰ ਮਰ ਨਾ ਜਾਈਂ, ਤੂੰ ਸ਼ੇਰ ਬੰਦਾ, ਤੂੰ ਤਕੜਾ ਹੋ, ਦੁਬਾਰੇ ਤੂੰ ਆਪਣੀ ਜ਼ਿੰਦਗੀ ਸ਼ੁਰੂ ਕਰ, ਕੁਛ ਨਹੀਂ, ਤੇਰਾ ਕਰੋੜਾਂ ਦਾ ਨੁਕਸਾਨ ਹੋ ਗਿਆ, ਮੈਂ ਤੇਰੇ ਨਾਲ ਖੜਿਆ।
ਹੂੰ। ਹਾਂ। ਅੱਛਾ। ਹੂੰ।
ਉਹ ਰੱਬ ਹੈ ਮੇਰੇ ਵਾਸਤੇ, ਮੇਰਾ ਭਰਾ ਹੈ।
ਭਰਾ, ਬਿਲਕੁਲ, ਭਰਾ ਰੱਬ ਹੀ ਹੁੰਦਾ।
ਮੈਂ ਰੱਬ ਤੋਂ ਰੱਬ ਤੋਂ ਪਹਿਲਾਂ ਉਹਦਾ ਨਾਂ ਲੈਂਦਾ, ਫਿਰ ਰੱਬ ਦਾ ਨਾਂ ਲੈਂਦਾ, ਕਿਉਂਕਿ ਉਹਨੇ ਮੈਨੂੰ ਕਦੇ ਵੀ ਥਾਪੜਾ ਦਿੱਤਾ।
ਹੂੰ। ਹੂੰ।
ਫਿਰ ਮੈਂ ਬਾਈ ਨਾ ਕੀ ਕਰਿਆ, ਇਹ ਜਿਹੜੀ ਮੇਰੀ ਪਾਰਕ ਹੈ ਇੱਥੇ ਕਵਾੜ ਹੋਇਆ ਹੋਇਆ ਸੀ, ਮੈਂ ਸਾਬਕਾ ਸਰਪੰਚ ਵੀ ਹਾਂ ਪਿੰਡ, ਤਾਂ ਮੈਂ ਖੁਰਪੀ ਚੱਕੀ, ਇਹਨੂੰ ਗਡਾਈ ਕਰਨ ਲੱਗ ਪਿਆ ਪਾਰਕ ਨੂੰ, ਇਹਨੂੰ ਗਡਾਈ ਕਰੀ ਤੇ ਇਹਦੇ ਵਿੱਚ ਸਬਜ਼ੀਆਂ ਉਗਾਉਣੀਆਂ ਸ਼ੁਰੂ ਕਰ।
ਹੂੰ। ਅੱਛਾ। ਹੂੰ। ਹੂੰ। ਪਾਰਕ ਨੂੰ। ਹੂੰ। ਹੂੰ।
ਮੈਨੂੰ ਸ਼ੌਂਕ ਜਿਹਾ ਪੈ ਗਿਆ ਇੱਕ ਆਰਗੈਨਿਕ ਚੀਜ਼ ਕਰਨ ਦਾ।
ਹੂੰ। ਅੱਜ ਸਾਡਾ ਵੀ ਬੜਾ ਮਨ ਖੁਸ਼ ਹੋਇਆ ਬਈ ਜਦੋਂ ਆ ਕੇ ਦੇਖਿਆ ਨਾ।
ਹਾਂ, ਇਹ ਟਮਾਟਰ ਹੈ ਦੇਖੋ, ਇਹਨਾਂ 'ਚ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕਿੱਡੇ ਕਿੱਡੇ ਹੋਏ ਪਏ ਆ।
ਹੂੰ। ਹੂੰ। ਬਿਲਕੁਲ।
ਜੇ ਆਪਾਂ ਬੱਚੇ ਨੂੰ ਨਾ ਖੁਰਾਕ ਦਵਾਂਗੇ, ਉਹ ਤਕੜਾ ਹੋਊਗਾ ਹੀ ਹੋਊਗਾ, ਠੀਕ ਹੈ ਜੀ।
ਹੂੰ। ਬਿਲਕੁਲ। ਹੂੰ।
ਤੇ ਇਹ ਖੁਰਪੀ ਤੋਂ ਕਰਕੇ ਲੋਕ ਮੈਨੂੰ ਇੱਥੇ ਮਜ਼ਾਕ ਕਰਦੇ ਸੀ, ਸੜਕ ਨੂੰ ਲੰਘਦੇ ਸੀ, ਸਰਪੰਚਾ ਗਰੀਬੀ ਆ ਗਈ। ਮੈਂ ਕਿਹਾ ਹਾਂ ਜੀ ਗਰੀਬੀ ਆ ਗਈ, ਇਹ ਮੰਨ ਲੈਣੀ ਚਾਹੀਦੀ ਹੈ ਗਰੀਬੀ ਆ ਗਈ।
ਹੂੰ। ਮੰਨਣਾ ਚਾਹੀਦਾ ਹੈ।
ਦਸ ਰੁਪਈਏ ਕਿੱਥੇ ਮੇਰਾ ਲੱਖਾਂ ਦਾ ਕੰਮ ਸੀ, ਮੈਨੂੰ ਕਿਸੇ ਨੇ ਦਸ ਰੁਪਈਏ ਨਹੀਂ ਦਿੱਤੇ ਉਧਾਰੇ, ਮੈਨੂੰ ਕਿਸੇ ਨੇ ਸਾਥ ਨਹੀਂ ਦਿੱਤਾ।
ਹੂੰ। ਹੂੰ। ਬਿਲਕੁਲ।
ਮੈਂ ਬਹੁਤ ਸਾਥ ਦਿੱਤੇ ਲੋਕਾਂ ਦੇ, ਪਰ ਮੈਨੂੰ ਸਾਰੇ ਛੱਡ ਗਏ, ਕਿਸੇ ਨੇ ਸਾਥ ਨਹੀਂ ਦਿੱਤਾ।
ਹੂੰ। ਬਿਲਕੁਲ।
ਇੱਕ ਭਰਾ ਨੇ ਸਾਥ ਦਿੱਤਾ।
ਹੂੰ। ਹੂੰ।
ਦੁਬਾਰੇ ਬਾਈ ਫੇਰ ਰੱਬ ਨੇ ਬਾਂਹ ਪਕੜੀ। ਪਰ ਮੈਂ ਨਾ ਕੰਮ ਕਰਕੇ ਪਾਗਲਾਂ ਵਾਂਗੂ ਕੰਮ ਕਰਦਾ, ਕੋਈ ਵੀ ਕੰਮ ਕਰਦਾ, ਕੰਮ ਕਰਕੇ ਰੱਬ ਨੂੰ ਕਹਿ ਦਿੰਦਾ ਵੀ ਰੱਬਾ ਤੂੰ ਹੀ ਹੈ ਜੋ ਕੁਛ ਕਰਨਾ, ਮੈਂ ਤਾਂ ਮਿਹਨਤ ਕਰਨਾ ਵਾ, ਠੀਕ ਹੈ, ਮਿਹਨਤ ਫਿਰ ਲਾਣਾ ਤੇਰਾ ਕੰਮ, ਠੀਕ ਹੈ।
ਹੂੰ। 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 ਹਾਂ। ਬਿਲਕੁਲ। ਫਲ ਆਉਣਾ ਤੇਰਾ। ਹੂੰ।
ਮਿਹਨਤ ਕੀਤੀ ਬਾਈ, ਦੁਬਾਰੇ ਕਾਮਯਾਬ ਹੋਏ।
ਹੂੰ। ਹੂੰ।
ਭਰਾ ਦਾ ਹੱਥ ਸੀ ਸਿਰ ਤੇ, ਠੀਕ ਹੈ, ਹੋਰ ਕਿਸੇ ਨੇ ਮੇਰਾ ਕੋਈ ਸਾਥ ਨਹੀਂ ਦਿੱਤਾ, ਠੀਕ ਹੈ, ਫੇਰ ਦੁਬਾਰੇ ਕਾਮਯਾਬ ਹੋਏ।
ਹੂੰ। ਬਿਲਕੁਲ। ਹੂੰ।
ਹੁਣ ਮੈਂ ਸੰਧੂ ਸੁਪਰ ਸਟੋਰ ਕਰਿਆ ਇੱਥੇ, ਮੱਕੀ ਦੀ ਰੋਟੀ, ਸਰੋਂ ਦਾ ਸਾਗ, ਹਰ ਚੀਜ਼ ਮੈਂ ਪਿਓਰ ਦਿੰਦਾ ਬਿਲਕੁਲ।
ਹੂੰ ਹਾਂ ਬਿਲਕੁਲ।
ਪੰਜਾਹ ਹਜ਼ਾਰ ਰੁਪਇਆ ਨਿਆਮ ਵੀ ਰੱਖਿਆ ਹੋਇਆ ਵੀ ਕਿ ਕੋਈ ਚੀਜ਼ 'ਚ ਮਿਲਾਵਟ ਸਾਬਤ ਕਰਦੇ।
ਹੂੰ ਹੂੰ ਹੂੰ
ਇੱਥੇ ਚਾਰ ਪੰਜ ਬੰਦੇ ਵੀ ਕੰਮ ਕਰਨ ਲੱਗ ਗਏ ਸਵੇਰ ਤੋਂ ਸਾਰੇ, ਘਰ ਵਾਲੀ, ਮੈਂ ਹੋ ਗਿਆ, ਤੁਸੀਂ ਦੇਖਿਆ ਸਾਗ ਬਣਾ ਰਹੀ ਸੀ, ਠੀਕ ਹੈ, ਬੇਬੇ ਬੇਬੇ ਨੇ, ਤੇ ਅਸੀਂ ਸਾਰੇ ਮਿਹਨਤ ਸ਼ੁਰੂ ਤੋਂ ਕਰ ਦਿੰਦੇ ਆ, ਮਤਲਬ ਘਰ ਦੇ ਵਿੱਚ ਸਵੇਰੇ ਤੜਕੇ ਤੋਂ ਮਿਹਨਤ ਕਰਨੀ ਸ਼ੁਰੂ ਕਰ ਦਿੰਦੇ ਹਾਂ, ਸਾਡਾ ਟਾਈਮ ਵਧੀਆ ਪਾਸ ਹੋ ਜਾਂਦਾ ਕੰਮ ਕਰ।
ਹੂੰ ਬਿਲਕੁਲ। ਹਾਂ, ਬੇਬੇ ਨੇ ਬੜਾ ਮਨ ਖੁਸ਼ ਕੀਤਾ ਸਾਡਾ। ਹੂੰ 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 ਬਿਲਕੁਲ। ਤੇ ਦਵਿੰਦਰ ਬਾਈ, ਜਦੋਂ ਨਾ ਅਸੀਂ ਵੀ ਐਂਟਰ ਕੀਤਾ ਤਾਂ ਸਬਜ਼ੀਆਂ ਦੇਖੀਆਂ, ਔਰ ਖਾਸ ਗੱਲ ਜਿਵੇਂ ਤੁਸੀਂ ਦੱਸਿਆ ਕਿ ਮਿਲਾਵਟ ਰਹਿਤ ਹੈ। ਅੱਜ ਦੇ ਜ਼ਮਾਨੇ 'ਚ ਨਾ ਅਸੀਂ ਜਦੋਂ ਕੋਈ ਵੀ ਚੀਜ਼ ਨੂੰ ਫਰੋਲਦੇ ਹਾਂ, ਖੋਏ ਦੀ ਗੱਲ ਆਪਾਂ ਲੈ ਲਈਏ ਹਨਾ, ਤਾਂ ਖੋਏ ਦੇ ਵਿੱਚ ਤੁਹਾਨੂੰ ਪਿਓਰ ਦੁੱਧ ਨਹੀਂ ਮਿਲੂਗਾ।
ਹਾਂਜੀ
ਹਾਲਾਂਕਿ ਕਈ ਥਾਵਾਂ ਤੇ ਮੈਨੂੰ ਲੱਗਦਾ ਮਿਲ ਸਕਦਾ, ਪਰ ਉਵੇਂ ਨਹੀਂ ਮਿਲਦਾ, ਕਿਉਂਕਿ ਉਹ ਸਵਾਦ ਹੀ ਦੱਸ ਦਿੰਦਾ। ਤੇ ਅੱਜ ਬਾਈ ਦਵਿੰਦਰ ਹੋਰਾਂ ਖੋਆ ਵੀ ਮਤਲਬ ਬਣਾ ਰਹੇ ਹੈ, ਔਰ ਇੰਨੀਆਂ ਸਬਜ਼ੀਆਂ ਲਾਈਆਂ ਹੋਈਆਂ। ਮੈਂ ਤਾਂ ਨਾ ਆ ਕੇ ਇਹ ਦੇਖਿਆ, ਮੈਂ ਬੜਾ ਵੱਡਾ ਪਰਿਵਾਰ ਹੋਣਾ ਜਿਹੜਾ ਇੰਨੀਆਂ ਸਬਜ਼ੀਆਂ ਲਾਈ ਬੈਠੇ ਆ।
ਹਾਂ ਹਾਂਜੀ।
ਤੇ ਪਰ ਜਦੋਂ ਦੇਖਿਆ ਇੱਕ ਬਗੀਚੀ, ਬੜਾ ਮਨ ਵੀ ਰੂਹ ਖੁਸ਼ ਹੁੰਦੀ ਹੈ ਹਨਾ। ਤੇ ਇਹ ਕਿਵੇਂ ਫਿਰ ਆਈਡੀਆ ਆਇਆ ਵੀ ਸਬਜ਼ੀਆਂ ਲਾਉਣ ਦੀ? ਕੋਈ ਹੋਰ ਕੰਮ ਵੀ ਆਪਾਂ ਕਰ ਸਕਦੇ ਸੀ।
ਮੈਂ ਮੈਂ ਵੀਰ ਜੀ ਗੱਲ ਇਹ ਹੈ ਕਿ ਮੈਂ ਨਾ ਦੁਬਾਰੇ ਜਨਮ ਲਿਆ, ਕਿਉਂਕਿ ਮੈਂ ਮਰ ਗਿਆ ਸੀ।
ਹੂੰ ਬਿਲਕੁਲ।
ਇਹ ਲੋ ਲਓ ਤੁਸੀਂ ਵੀ ਮੇਰਾ ਹਾਲਤ ਇੰਨੀ ਗੰਭੀਰ ਸੀ, ਮੈਂ ਘਰੇ ਨਹੀਂ ਦੱਸਿਆ।
ਹੂੰ ਹੂੰ ਹੂੰ
ਜਦੋਂ ਮੈਂ ਮੇਰੀ ਜਿਹੜੀ ਜ਼ਮੀਰ ਹੈ ਨਾ, ਉਹ ਜ਼ਮੀਰ ਇਹ ਇਜਾਜ਼ਤ ਦਿੰਦੀ ਹੈ ਕਿ ਜਿਹੜਾ ਵੀ ਚੀਜ਼ ਤੂੰ ਕਿਸੇ ਨੂੰ ਖਿਲਾਵੇਂਗਾ ਤੇ ਉਹ ਤੇਰਾ ਜਿਹੜਾ ਬੱਚੇ ਹੈ, ਜੇ ਤੂੰ ਮਿਲਾਵਟ ਵਾਲੀ ਕੋਈ ਚੀਜ਼ ਖਿਲਾਵੇਂਗਾ ਤੇਰੇ ਬੱਚਿਆਂ ਨੂੰ ਕੈਂਸਰ ਹੋਣਾ ਹੀ ਹੋਣਾ।
ਹੂੰ ਹੂੰ ਬਿਲਕੁਲ। ਹੂੰ
ਮੈਂ ਇਹ ਚੀਜ਼ ਸੋਚ ਕੇ ਕਰਦਾ ਕਿ ਜਿਹੜੀ ਕੋਈ ਦੁਨੀਆ ਚੀਜ਼ ਖਾ ਰਹੀ ਹੈ ਉਹ ਮੇਰੇ ਬੱਚੇ ਖਾ ਰਹੇ ਹੈ।
ਹੂੰ
ਮੈਂ ਮਿਲਾਵਟ ਨਹੀਂ ਕਰੂੰਗਾ ਕਦੇ ਜ਼ਿੰਦਗੀ ਦੇ ਵਿੱਚ ਕਿਸੇ ਵੀ ਕੰਮ 'ਚ।
ਹੂੰ ਹੂੰ ਬਿਲਕੁਲ।
ਸੱਚ ਬੋਲੂੰਗਾ, ਸੱਚ ਦਾ ਖੱਟਿਆ ਖਾਊਂਗਾ, ਬਾਕੀ ਪੈਸਾ ਕੋਈ ਚੀਜ਼ ਨਹੀਂ ਹੈਗੀ।
ਹਾਂ। ਹੂੰ ਇਹ ਹੈ।
ਜੇ ਤੁਹਾਡੀ ਸਿਹਤ ਹੈ ਨਾ, ਸਿਹਤ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ।
ਬਿਲਕੁਲ ਬਾਈ।
ਚਲੋ ਸਪੋਜ਼ ਕਰੋ ਤੁਹਾਡੇ ਕੋਲ ਪੈਸਾ, ਤੁਹਾਨੂੰ ਸ਼ੂਗਰ ਹੋਇਆ ਹੋਇਆ, ਤੁਹਾਨੂੰ ਬੀਪੀ ਹੈ, ਤੁਸੀਂ ਦਾਰੂ ਪੀ ਲਓਗੇ ਜਾਂ ਕੁਝ ਖਾ ਲਓਗੇ, ਤੁਸੀਂ ਸਵੇਰੇ ਬਿਮਾਰ ਹੋ ਜਾਓਗੇ।
ਹੂੰ ਹਾਂ। ਹੂੰ ਕੀ ਕੰਮ ਆਊਗਾ? ਹੂੰ
ਜੇ ਤੁਹਾਡੀ ਸਿਹਤ ਹੈ ਤਾਂ ਸਭ ਕੁਝ ਹੈ, ਜਹਾਨ ਸਿਹਤ ਨਾਲ।
ਬਿਲਕੁਲ। ਹੂੰ ਹਾਂ, ਇਹ ਤਾਂ ਹੈ।
ਬਸ ਮੈਂ ਇਸ ਤੇ ਇਸ ਕਨਸੈਪਟ ਤੇ ਕੰਮ ਕਰ ਰਿਹਾ ਕਿ ਸਿਹਤ ਵਧੀਆ ਰੱਖਣੀ ਹੈ, ਕੰਮਕਾਰ ਕਰਨਾ ਸਵੇਰ ਤੋਂ ਲੈ ਕੇ ਹਰ ਇੱਕ ਚੀਜ਼ ਪਿਓਰ ਦੇਣੀ ਹੈ।
ਹੂੰ ਹੂੰ ਬਿਲਕੁਲ।
ਲੋਕ ਕਹਿੰਦੇ ਆ, ਹੁਣ ਦੇਖੋ ਆਹ ਦਿਖਾਣਾ ਤੁਹਾਨੂੰ, ਆਹ ਟਮਾਟਰ ਦਾ ਸਾਈਜ਼ ਦੇਖੋ, ਕੋਈ ਸਪਰੇਅ ਨਹੀਂ ਇਹ ਤੇ ਕਰੀ ਹੋਈ, ਕੋਈ ਇਹਦੇ ਵਿੱਚ ਰੇ ਨਹੀਂ ਪਾਇਆ ਅਸੀਂ।
ਹੂੰ ਹਾਂਜੀ। ਹੂੰ ਹੂੰ
ਤੇ ਇਹ ਜਦੋਂ ਇਹਨੂੰ ਥੱਲੇ ਤੋਂ ਅਸੀਂ ਰੇ ਪਾਇਆ ਸੀ ਦੂਜਾ ਦੇਸੀ, ਤਿੰਨ ਟਰਾਲੀਆਂ ਇੱਕ ਵਿੱਘੇ ਚ ਪਾਤੀਆਂ ਸੀ ਰੂੜੀ ਦੀ, ਉਹੀ ਇਹ ਚ ਪਾਇਆ ਹੋਇਆ, ਉਹੀ ਸਬਜ਼ੀ ਖੜੀ ਹੈ ਤੁਹਾਡੇ ਸਾਹਮਣੇ ਤੇ ਲੋਕ ਦੇਖ ਦੇਖ ਕੇ ਜਾਂਦੇ।
ਹੂੰ ਰੂੜੀ ਦੀ। ਹੂੰ ਹੂੰ ਮਤਲਬ ਹਰ ਸਬਜ਼ੀ ਦੀ ਨਾ ਇੱਕ ਗਰੋਥ ਹੋ ਰਹੀ ਹੈ, ਕਿਉਂਕਿ ਮੰਡੀਆਂ ਦੇ ਵਿੱਚ ਵੀ ਟਮਾਟਰ ਦੇਖਦੇ ਆ, ਉਹਦਾ ਦੱਬੇ ਤੋਂ ਪਤਾ ਲੱਗ ਜਾਂਦਾ ਬਈ ਆਹ ਦੱਬ ਕੇ ਦੇਖਦੇ ਆ ਨਾ ਜਦੋਂ।
ਹਾਂਜੀ ਹਾਂ, ਮੈਂ ਬਹੁਤ ਜਦੋਂ ਮੈਂ ਹਾਂ ਜਦੋਂ ਮੈਂ ਬਾਈ ਡੌਂਕੀ ਲਾ ਕੇ ਆਇਆ ਨਾ, ਡੌਂਕੀ ਤੋਂ ਬਾਅਦ ਮੈਂ ਬਹੁਤ ਐਕਸਪੀਰੀਅੰਸ ਕੀਤਾ।
ਹੂੰ ਹੂੰ
ਮੈਂ ਮਤਲਬ ਇੱਕ ਪਾਗਲ ਬਣ ਗਿਆ ਸੀ ਕਿ ਮੈਂ ਯਾਰ ਦੁਬਾਰੇ ਕਾਮਯਾਬ ਹੋਣਾ।
ਹੂੰ ਬਿਲਕੁਲ।
ਲਾਹੌਲ ਸਪੀਤੀ ਕਿੱਥੇ ਹੈ? ਜਿੱਥੇ ਜੂਨ ਦੇ ਵਿੱਚ ਠੰਡ ਪੈਂਦੀ ਹੈ।
ਹਾਂ, ਕਿਆ ਬਾਤ ਹੈ।
ਉੱਥੋਂ ਮੈਂ ਗੋਭੀ ਢੋਈ, ਗੱਡੀਆਂ ਭੇਜਦਾ ਹੁੰਦਾ ਸੀ, ਸੱਤ ਲੱਖ ਰੁਪਈਆ ਮੈਂ ਬਚਾਇਆ ਬਾਈ ਤਿੰਨ ਮਹੀਨੇ ਚ।
ਹੂੰ ਅੱਛਾ।
ਗੱਡੀਆਂ ਮੈਂ ਗੋਭੀ ਦੀਆਂ ਤੇ ਮਟਰ ਦੀਆਂ ਸਾਰੀ ਮੰਡੀਆਂ 'ਚ ਭੇਜਦਾ ਹੁੰਦਾ ਸੀ।
ਹੂੰ ਹੂੰ
ਉਸ ਤੋਂ ਬਾਅਦ ਮੈਂ ਆੜਤ ਕਰ ਲਈ ਚੰਡੀਗੜ੍ਹ ਜਾ ਕੇ, ਸੋਲਾਂ ਨੰਬਰ ਦੁਕਾਨ ਤੇ ਚੰਡੀਗੜ੍ਹ ਛੱਬੀ ਸੈਕਟਰ 'ਚ।
ਕਿਆ ਬਾਤ। ਹੂੰ। ਅੱਛਾ ਜੀ।
ਉੱਥੇ ਮੈਂ ਬਹੁਤ ਮਿਹਨਤ ਕੀਤੀ ਤੇ ਉੱਥੋਂ ਮੈਨੂੰ ਸਬਜ਼ੀਆਂ ਦਾ ਸ਼ੌਂਕ ਪਿਆ ਅਸਲ ਵੀ ਮੈਂ ਸਬਜ਼ੀਆਂ ਲਾਣੀਆਂ, ਕਿਹੜੇ ਮਹੀਨੇ 'ਚ ਕਿਹੜੀ ਸਬਜ਼ੀ ਲਾਣੀ ਆ।
ਹੂੰ ਹੂੰ ਹੂੰ
ਫਿਰ ਮੈਂ ਇੱਥੇ ਆਪਣੇ ਘਰ 'ਚ ਹੀ ਕਰ ਲਿਆ ਸਾਰਾ ਕੁਝ।
ਕਿਆ ਬਾਤ।
ਜਿਹੜਾ ਮਿਹਨਤੀ ਬੰਦਾ ਹੁੰਦਾ ਨਾ, ਉਹ ਕਰਦਾ ਰਹਿੰਦਾ ਕੁਛ ਨਾ ਕੁਛ।
ਹਾਂ, ਬਿਲਕੁਲ।
ਘਾਟਾ ਵੀ ਉਹੀ ਬੰਦਾ ਖਾਂਦਾ ਜਿਹੜਾ ਕਰਦਾ ਕੁਛ, ਜਿਹੜਾ ਨਹੀਂ ਕਰਦਾ ਉਹ ਘਾਟਾ ਨਹੀਂ ਕਦੇ ਖਾਂਦਾ।
ਹੂੰ ਹਾਂਜੀ, ਉਹ ਘੱਟ ਨਹੀਂ ਖਾਂਦਾ। ਉਹ ਕਹਿੰਦੇ ਆ ਨਾ, ਜੇ ਤੁਸੀਂ ਵਿਹਲੀ ਬੈਠ ਜਾਓਗੇ ਤਾਂ ਵਿਹਲਾ ਮਨ ਸ਼ੈਤਾਨ ਦਾ ਘਰ ਵੀ ਹੁੰਦਾ ਤੇ ਵਿਹਲਾ ਮਨ ਗਿਆਨ ਦਾ ਘਰ ਵੀ ਹੁੰਦਾ ਨਾ।
ਹਾਂਜੀ,
ਉਹ ਤੁਸੀਂ ਦੇਖਣਾ ਕਿ ਕਿਵੇਂ ਉਹਨੂੰ ਆਪਾਂ।
ਅਸੀਂ ਅਸੀਂ ਹੁਣ ਸਵੇਰ ਤੋਂ ਲੈ ਕੇ ਸਾਨੂੰ ਬਈ ਕੁਛ ਸਤਾਨੀ ਛੁੱਟਦੀ ਨਹੀਂ, ਕੋਈ ਕੰਮਕਾਰ 'ਚ ਹੀ ਬਿਜੀ ਹਾਂ।
ਹੂੰ ਹਾਂਜੀ ਹਾਂਜੀ।
ਸਵੇਰ ਤੋਂ ਰਾਤ ਹੋ ਜਾਂਦੀ ਹੈ ਇਦਾਂ ਹੀ, ਤੇ ਕੰਮਕਾਰ 'ਚ ਆਪਣੇ ਮਸਤ ਰਹਿੰਦੇ ਆ ਬਸ।
ਹੂੰ ਬਿਲਕੁਲ। ਤੇ ਦਵਿੰਦਰ ਬਾਈ, ਇਹਦੀ ਫਿਰ ਵਿਕਰੀ ਹੁਣ ਹੋ ਰਹੀ ਹੈ ਅੱਛੇ ਤਰੀਕੇ ਨਾਲ ਜਾਂ?
ਹਾਂਜੀ, ਮੈਨੂੰ ਬੜਾ ਯਾਰ ਬੜਾ ਪਿਆਰ ਮਿਲਦਾ ਜਦੋਂ ਬਰਫੀ ਵੱਡੇ ਵੱਡੇ ਮਤਲਬ ਕੋਈ ਡਾਕਟਰ ਕੋਈ ਵਕੀਲ ਬਰਫੀ ਲੈ ਕੇ ਜਾਂਦਾ ਤੇ ਮੈਨੂੰ ਇੰਨਾ ਹੌਸਲਾ ਹੋ ਜਾਂਦਾ।
ਕਿਆ ਬਾਤ। ਹੂੰ
ਮੈਨੂੰ ਪੈਸੇ ਪੂਸੇ ਦੀ ਨਹੀਂ ਮਤਲਬ ਬਹੁਤੀ ਹੁੰਦੀ ਤੇ ਹੌਸਲਾ ਬਹੁਤ ਹੋ ਜਾਂਦਾ ਉਹਦੇ ਨਾਲ।
ਹੂੰ ਬਹੁਤ ਜ਼ਿਆਦਾ।
ਮੈਂ ਉੱਡਦਾ ਫਿਰਦਾ ਵੀ ਯਾਰ ਮੈਨੂੰ ਕਹਿੰਦੇ ਵੀ ਤੇਰੀ ਚੀਜ਼ ਵਧੀਆ।
ਹੂੰ ਹਾਂਜੀ।
ਮੈਂ ਹਰ ਇੱਕ ਗਾਹਕ ਨੂੰ ਇਹ ਵੀ ਕਹਿੰਦਾ ਕਿ ਜੇ ਮੇਰੀ ਚੀਜ਼ 'ਚ ਕਿਸੇ 'ਚ ਕੰਪਲੇਂਟ ਆਵੇ ਨਾ ਤਾਂ ਮੈਨੂੰ ਦੱਸੋ।
ਹੂੰ ਹੂੰ ਬਿਲਕੁਲ।
ਅੱਜ ਤੱਕ ਪਰ ਰੱਬ ਦੀ ਕਿਰਪਾ ਨਾਲ ਜੁਲਾਈ ਤੋਂ ਮੈਂ ਸ਼ੁਰੂ ਕੀਤਾ ਸੀ ਕੰਮ, ਕੋਈ ਕੰਪਲੇਂਟ ਨਹੀਂ ਆਈ।
ਹੂੰ ਬਿਲਕੁਲ। ਤੇ ਸਬਜ਼ੀਆਂ ਤੋਂ ਇਲਾਵਾ ਬਾਈ ਦਵਿੰਦਰ, ਜਿੱਦਾਂ ਚੀਕੂ ਦੇਖ ਰਹੇ ਹਾਂ ਅਸੀਂ, ਔਲੇ ਦੇਖ ਰਹੇ ਹਾਂ, ਔਲੇ ਪਿੰਡਾਂ ਦੇ ਵਿੱਚ ਇੱਦਾਂ ਦੇ ਦਰਖਤ ਹੀ ਨਹੀਂ ਮਿਲਦੇ ਮੈਨੂੰ ਲੱਗਦਾ।
ਹਾਂਜੀ ਹਾਂਜੀ
ਤੇ ਇਹ ਕ੍ਰਿਸ਼ਨ ਸਾਡਾ ਬਾਅਦ ਚ ਦਿਖਾਊਗਾ, ਦੇਖੋ ਕਿਵੇਂ ਔਲਿਆਂ ਦਾ ਭਰਿਆ ਇਹ ਦਰਖਤ ਹੈ ਨਾ, ਇੱਧਰ ਚੀਕੂਆਂ ਦਾ ਦਰਖਤ ਹੈ। ਤੇ ਇਹ ਇਹ ਸ਼ੌਂਕ ਵੀ ਫਿਰ ਹੁਣ ਪਲਿਆ ਕਿ ਉਦੋਂ ਤੋਂ?
ਹਾਂ, ਇਹ ਔਲੇ ਦੀ ਮੈਂ ਕਦਰ ਨਹੀਂ ਕਰਦਾ ਹੁਣ ਸਾਲ ਦੇ ਵਿੱਚ।
ਅੱਛਾ, ਕਿਆ ਬਾਤ ਹੈ।
ਸ਼ਾਮ ਨੂੰ ਮੈਂ ਔਲੇ ਚਾਰ ਪੰਜ ਨਾ ਚਾਰ ਦੇ ਆਪਣੀ ਸਬਜ਼ੀ 'ਚ ਚੂਰ ਕੇ, ਚਾਹੇ ਬੇਸਵਾਦ ਲੱਗਣ, ਮੈਨੂੰ ਖਾਣੇ ਹੀ ਖਾਣੇ।
ਹੂੰ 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 ਓਕੇ। ਤਾਂ ਹੀ ਅੱਜ ਇਹ ਲੱਗਦੇ ਨਹੀਂ ਹੈਗੇ ਵੀ ਐਡੀ ਉਮਰ ਦੇ ਹੈਗੇ।
ਇਹਨਾਂ ਦਾ ਸਾਰਿਆਂ, ਹਾਂ, ਇਹ ਸਾਰੇ ਔਲੇ ਜਿਹੜੇ ਇਹਨਾਂ ਨੂੰ ਮੈਂ ਕੁਛ ਨਹੀਂ ਇਹਨਾਂ ਦਾ ਕਰਨਾ, ਸਿਰਕਾ ਪਾ ਕੇ ਸਿਰਕੇ ਦੇ ਵਿੱਚ ਇਹਨਾਂ ਨੂੰ ਮਤਲਬ ਗੇਰ ਦੇਣਾ, ਨਮਕ ਪਾ ਕੇ ਆਪਣੇ ਆਪ ਹੀ ਗਲ ਜਾਂਦੇ ਨੇ, ਆਟੋਮੈਟਿਕ ਅਚਾਰ ਬਣ ਜਾਂਦਾ, ਉਹ ਖਾਂਦੇ ਰਹਿੰਦੇ ਅਸੀਂ, ਘਰ ਦੇ ਵੀ ਖਾਂਦੇ ਆ।
ਹੂੰ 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 ਬਿਲਕੁਲ। ਅੱਛਾ, ਕਿਆ ਬਾਤ ਹੈ। ਹੂੰ ਤਾਂ ਬੜਾ ਬਹੁਤ ਜ਼ਿਆਦਾ।
ਔਲੇ 'ਚ ਬਹੁਤ ਵੱਡੀ ਤਾਕਤ ਹੈ। ਜੇ ਔਲਾ ਬੰਦਾ ਹਰ ਇੱਕ ਬੱਚੇ ਨੂੰ ਬੱਚੇ ਨੂੰ ਦਵਿਆ ਜਾਵੇ ਨਾ, ਤਾਂ ਉਹਦੇ ਵਿੱਚ ਕੈਲਸ਼ੀਅਮ ਤੇ ਬਹੁਤ ਜ਼ਿਆਦਾ ਹੁੰਦਾ ਇਹਦੇ ਵਿੱਚ।
ਹੂੰ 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 ਹੂੰ
ਮਤਲਬ ਇਹ ਕਬਜ਼, ਪੇਟ ਦੀ ਬਿਮਾਰੀ ਕੋਈ ਵੀ ਰਹਿਣ ਨਹੀਂ ਦਿੰਦਾ ਔਲਾ ਇੰਨੀ ਵਧੀਆ।
ਹੂੰ ਇਹ ਵੀ ਥੋੜਾ ਜਿਹਾ ਦੱਸ ਦਿਓ ਬਾਈ ਫਿਰ, ਉਹਨੂੰ ਕੱਚੇ ਨੂੰ ਖਾਧਾ ਜਾਵੇ ਜਾਂ ਕਿਸ ਤਰੀਕੇ?
ਨਾ ਕੱਚੇ ਨੂੰ ਨਹੀਂ, ਇਹਨਾਂ ਇਹਦਾ ਅਚਾਰ ਬਣਾ ਲਓ, ਮੁਰੱਬਾ ਕਰ ਲਓ, ਕੱਚੇ ਦਾ ਇਹਦਾ ਜੂਸ ਪੀ ਲਓ ਜੀ ਆਪਾਂ ਕਰਦੇ ਹਾਂ।
ਹੂੰ ਹੂੰ ਕੱਚੇ ਦਾ ਜੂਸ ਤਾਂ ਉਹ ਉਹ ਕਿੱਦਾਂ ਫਿਰ?
ਪਰ ਹਰ ਇੱਕ ਇਨਸਾਨ ਨੂੰ ਔਲਾ ਜਿਹੜਾ ਨਾ, ਉਹ ਫੱਕੀ ਦੇ ਤੌਰ ਤੇ ਲਓ, ਹਰ ਇੱਕ ਇਨਸਾਨ ਨੂੰ ਚਾਹੀਦਾ ਔਲਾ, ਜ਼ਰੂਰ ਖਾਣਾ।
ਹੂੰ ਹੂੰ ਇਹ ਫੱਕੇ ਦੀ ਗੱਲ ਤੁਸੀਂ ਕੀਤੀ ਹੈ, ਉਹਨੂੰ ਫਿਰ ਕਿਸ ਤਰੀਕੇ ਦੇ ਨਾਲ ਬਣਾਇਆ ਜਾਂਦਾ?
ਮੈਂ ਬਾਈ ਉਹਦੇ ਵਿੱਚ ਜਿਹੜਾ ਔਲਾ ਉਹ ਚਾਰ ਸੌ ਗ੍ਰਾਮ ਤੇ ਬੇਹਰੜਾ ਦੋ ਸੌ ਗ੍ਰਾਮ, ਵੱਡੀ ਹਰੜ ਸੌ ਗ੍ਰਾਮ ਪੀ ਕੇ ਰੱਖਦਾ ਉਹਨੂੰ।
ਹੂੰ ਹੂੰ ਓਕੇ। ਇਹਨਾਂ ਨੂੰ ਪੀ ਕੇ। ਹੂੰ
ਹਾਂ, ਮੈਂ ਸਵੇਰੇ ਨਿਰਣੇ ਕਾਲਜੇ ਪਹਿਲਾਂ ਫੱਕੀ ਔਲੇ ਦੀ ਲੈਂਦਾ, ਤੜਕੇ ਉੱਠ ਕੇ ਦੋ ਚਮਚੇ ਮੈਂ ਖਾਣੇ ਹੀ ਖਾਣੇ ਆ ਰੋਜ਼ ਡੇਲੀ।
ਕਿਆ ਬਾਤ ਹੈ। ਹੂੰ ਤੇ ਇਹ ਦਵਿੰਦਰ ਬਾਈ, ਜੇ ਕੱਚਾ ਔਲਾ, ਕਿਉਂਕਿ ਸਾਡੇ ਪਿੰਡਾਂ 'ਚ ਕਿਹਾ ਜਾਂਦਾ ਹਨਾ ਵੀ ਕੱਚਾ ਔਲਾ ਖਾਓ ਤਾਂ ਬੜਾ ਲਾਹੇਵੰਦ ਹੈ, ਉਹ ਖਾਣਾ ਚਾਹੀਦਾ ਕੱਚਾ ਸਿੱਧਾ ਜਾਂ ਨਹੀਂ?
ਨਹੀਂ ਖਾਣਾ ਚਾਹੀਦਾ, ਖਾਣਾ ਚਾਹੀਦਾ ਉਹਨੂੰ ਵੀ, ਕੋਈ ਗੱਲ ਨਹੀਂ ਜੇ ਖਾ ਸਕਦੇ, ਪਰ ਉਹ ਕਿਹੜਾ ਹੁੰਦਾ ਨਾ, ਖਾਇਆ ਨਹੀਂ ਜਾਂਦਾ।
ਹੂੰ ਹੂੰ ਕੌੜਾ ਬਹੁਤ ਹੁੰਦਾ। ਹਾਂ,
ਹਾਰਡ ਹੁੰਦਾ ਨਾ, ਉਹ ਖਾਇਆ ਨਹੀਂ ਜਾਂਦਾ, ਉਹਦਾ ਜੂਸ ਪੀ ਸਕਦੇ ਆ ਆਪਾਂ।
ਹੂੰ ਹੂੰ ਤਾਂ ਬੜਾ ਵਧੀਆ ਲੱਗਿਆ ਬਾਈ ਦਵਿੰਦਰ। ਤੇ ਬਾਕੀ ਸਾਡੇ ਦਰਸ਼ਕਾਂ ਨੂੰ ਵੀ ਅਸੀਂ ਦੱਸ ਦਈਏ ਕਿ ਜਿੰਨੀ ਖੇਤੀ ਤੁਸੀਂ ਇਹ ਦੇਖ ਰਹੇ ਹੋ, ਚਾਹੇ ਮਿੰਨੀ ਜੰਗਲ ਹੀ ਹੈ ਇਹ, ਇੱਕ ਤਰ੍ਹਾਂ ਦਾ ਬਗੀਚੀ ਹੈ ਇਹ, ਇਹਦੇ 'ਚ ਕੋਈ ਵੀ ਰੇਹ ਸਪਰੇਅ ਤੁਹਾਨੂੰ ਨਹੀਂ ਮਿਲੂਗੀ ਵਿਦਆਊਟ ਰੂੜੀ ਦੀ ਰੇਹ ਤੋਂ। ਤਾਂ ਇਹ ਤੁਸੀਂ ਦੇਖ ਵੀ ਸਕਦੇ ਹੋਗੇ, ਗੋਭੀ ਇੱਥੋਂ ਮਿਲੂ, ਗਾਜਰ ਇੱਥੋਂ ਮਿਲੂ, ਚੀਕੂ ਇੱਥੋਂ ਮਿਲੂ, ਔਲਾ ਇੱਥੋਂ ਮਿਲੂ, ਤੇ ਟਮਾਟਰਾਂ ਦੀ ਤਾਂ ਕੋਈ ਆਪਾਂ ਗੱਲ ਕਰ ਹੀ ਨਹੀਂ ਸਕਦੇ। ਇਹ ਕਿਸੇ ਹੋਰ ਨੇ ਨਹੀਂ, ਕਿਉਂਕਿ ਕਿਹਾ ਜਾਂਦਾ ਹੁੰਦਾ ਨਾ ਕਿ ਮੰਡੀਆਂ 'ਚ ਇੰਨੀਆਂ ਫਸਲਾਂ ਮਿਲਦੀਆਂ ਯਾਰ ਕਿੱਥੋਂ ਆਉਂਦੀਆਂ, ਤਾਂ ਉਹ ਸਾਡੇ ਬਾਈ ਦਵਿੰਦਰ ਵਰਗੀ ਇਦਾਂ ਦੀ ਜਿਹੜੀ ਸਹੂਲਤ ਦੇ ਰਹੇ ਆ। ਤੇ ਬਾਕੀ ਬਾਈ ਲਾਸਟ ਦੇ ਵਿੱਚ ਕੋਈ ਸੁਨੇਹਾ ਸਾਡੇ ਲੋਕਾਂ ਨੂੰ?
ਮੈਂ ਲਾਸਟ ਦੇ ਵਿੱਚ ਇੱਕ ਹੀ ਸੁਨੇਹਾ ਦਊਂਗਾ ਮੇਰੇ ਕਿਸਾਨ ਭਰਾਵਾਂ ਨੂੰ ਕਿ ਜਿਹੜੇ ਆਪਾਂ ਮੰਡੀ 'ਚ ਫਸਲ ਭੇਜਦੇ ਆਂ, ਉਹ 'ਤੇ ਸਪਰੇਅ ਦੀ ਸੰਕੋਚ ਕਰਿਆ ਕਰੋ।
ਹੂੰ ਹੂੰ ਹੂੰ
ਜਦੋਂ ਆਪਾਂ ਨੇ ਉਹ ਤੋੜਨੀ ਹੈ ਨਾ, ਉਸ ਟਾਈਮ ਨਾ ਸਪਰੇਅ ਕਰਿਆ ਕਰੋ, ਕਿਉਂਕਿ ਉਹ ਜਿਹੜੀ ਆਪਾਂ ਤੁਰਤ ਦੀ ਸਪਰੇਅ ਕਰੀ, ਕਿਸੇ ਨੇ ਖਾਣੀ ਹੈ, ਉਹ ਜ਼ਹਿਰ ਬਣ ਜਾਣਾ ਤੇ ਉਹ ਬਿਮਾਰ ਹੋ ਜਾਂਦਾ ਬੰਦਾ।
ਹੂੰ ਹੂੰ ਬਿਲਕੁਲ। ਹੂੰ
ਠੀਕ ਹੈ, ਮਠਿਆਈਆਂ 'ਚ ਮਿਲਾਵਟ ਨਾ ਕਰੋ, ਕਿਸੇ ਨੇ ਨਹੀਂ ਖਾਣੀ।
ਹੂੰ ਹੂੰ
ਤੁਹਾਡੇ ਪੈਸੇ ਹੈ, ਤੁਹਾਡਾ ਇੱਕ ਪੁੱਤਰ ਨਲਾਇਕ ਨਿਕਲਿਆ ਆ, ਉਹਨੇ ਸਾਰਾ ਬਰਬਾਦ ਕਰ ਦੇਣਾ।
ਬਿਲਕੁਲ, ਸਾਰਾ ਖਰਾਬ ਕਰ ਦਿੰਦਾ।
ਪੈਸਾ ਨਾਲ ਨਹੀਂ ਜਾਣਾ, ਤੁਸੀਂ ਪਾਪ ਨਾ ਖੱਟੋ।
ਹੂੰ ਬਿਲਕੁਲ।
ਠੀਕ ਹੈ, ਪਿਓਰ ਚੀਜ਼ ਦਿਓ, ਕੁਝ ਨਹੀਂ ਹੁੰਦਾ। ਮੈਂ ਕਰੋੜਾਂ ਕਰੋੜਾਂ ਰੁਪਈਏ ਦਾ ਘਾਟਾ ਪਾਇਆ, ਮੈਂ ਮੈਂ ਪੈਸੇ ਨੂੰ ਤਰਜੀਹ ਨਹੀਂ ਦਿੰਦਾ ਹੈਗਾ।
ਹੂੰ ਹੂੰ ਬਿਲਕੁਲ ਬਾਈ।
ਮੈਂ ਸਿਹਤ ਵੱਲ ਧਿਆਨ ਦੇ ਰਿਹਾ, ਲੋਕਾਂ ਦੀ ਵੱਲ ਵੀ ਦੇ ਰਿਹਾ, ਆਪਣੀ ਵੱਲ ਵੀ ਦੇ ਰਿਹਾ।
ਹੂੰ
ਮੈਂ ਤਾਂ ਲੋਕਾਂ ਨੂੰ ਇਹੀ ਕਹਿੰਦਾ ਵੀ ਤੁਸੀਂ ਪੈਸੇ ਪਿੱਛੇ ਨਾ ਲੱਗੋ ਤੇ ਮਿਹਨਤ ਕਰੋ, ਰੱਬ ਫਲ ਜ਼ਰੂਰ ਦਿੰਦਾ, ਵਿਹਲੇ ਨਾ ਰਹੋ।
ਹਾਂ ਹੂੰ ਬਿਲਕੁਲ। ਤਾਂ ਬਾਕੀ ਇਹ ਗੱਲ ਹੈ ਬਈ ਕਿ ਜਦੋਂ ਤੁਸੀਂ ਮਿਹਨਤ ਕਰਦੇ ਹੋ ਨਾ, ਤਾਂ ਪੈਸਾ ਤੁਹਾਡੇ ਪਿੱਛੇ ਆਉਂਦਾ, ਤੁਸੀਂ ਪੈਸੇ ਪਿੱਛੇ ਨਾ ਭੱਜੋ, ਮਿਹਨਤ ਕਰੋ, ਫਲ ਉਸ ਪਰਮਾਤਮਾ ਨੇ ਦੇਣਾ।
ਪਹਿਲਾਂ ਨਾਮ ਬਣਾਓ ਆਪਣਾ, ਨਾਂ ਤੋਂ ਬਾਅਦ ਪੈਸਾ ਆਪਣੇ ਆਪ ਹੀ ਆ ਜਾਂਦਾ।
ਹੂੰ ਬਿਲਕੁਲ। ਤਾਂ ਮੈਂ ਲਾਡੀ ਜਟਾਣਾ, ਮੇਰੇ ਨਾਲ ਕੈਮਰਾਮੈਨ ਕ੍ਰਿਸ਼ਨ, ਸਾਡੇ ਨਾਲ ਅੱਜ ਮੌਜੂਦ ਸੀ ਦਵਿੰਦਰ ਜੀ। Thank you.